ਸਤਿ ਸ਼੍ਰੀ ਅਕਾਲ, ਸਵਾਗਤ ਸਭ ਸਤਿਕਾਰਤ ਸੱਜਣਾਂ ਦਾ ਜੋ ਇਸ ਵਕਤ ਜੁੜੇ ਨੇ ਟਿਵਾਣਾ ਟੀਵੀ ਤੇ ਰੇਡੀਓ ਪ੍ਰੋਮ ਦੇ ਨਾਲ ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਿਓਂ। ਮੈਂ Parminder Singh Tiwana ਤੇ ਆਪਣੇ ਨਾਲ ਜੁੜ ਚੁੱਕੇ ਨੇ ਪ੍ਰੋਫੈਸਰ ਜਗਰੂਪ ਸਿੰਘ ਸੇਖੋਂ ਸਾਹਿਬ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਮਿਹਰਬਾਨੀ ਸਰ। ਤੇ ਸਰ, ਜਿਸ ਤਰ੍ਹਾਂ ਦਾ ਬੜਾ ਤਲਖ ਮਾਹੌਲ ਹੈ, ਟ੍ਰੈਜਡੀਆਂ ਤਰਾਸਦੀਆਂ ਨੇ, ਪਾਕਿਸਤਾਨ ਦੀ ਤਰਫੋਂ ਰਫੇਲ ਸੁੱਟਣ ਦਾ ਦਾਅਵਾ, ਹਾਲਾਂਕਿ ਭਾਰਤੀ ਵਿਦੇਸ਼ ਸਕੱਤਰ ਨੇ ਆਖਿਆ ਕਿ ਸਮਾਂ ਆਉਣ ਤੇ ਦੱਸਾਂਗੇ। ਇਹ ਜਿਹੜੀ ਸਥਿਤੀ ਇਸ ਤਰ੍ਹਾਂ ਦੀ ਭਾਰਤ ਤੇ ਪਾਕਿਸਤਾਨ ਦੇ ਦਰਮਿਆਨ ਵਿਸ਼ਵ ਰਣਨੀਤੀ ਦੀ ਬਣ ਰਹੀ ਹੈ, ਉਧਰ ਪੰਜਾਬ ਦੇ ਵਿੱਚ ਭਾਖੜਾ ਬਿਆਸ ਮੈਨੇਜਮੈਂਟ ਡੈਮ ਨੂੰ ਲੈ ਕੇ ਹਰਿਆਣਾ ਤੇ ਪੰਜਾਬ ਦੇ ਵਿੱਚ ਸੂਬਿਆਂ ਦੀ ਪਾਣੀ ਦੀ ਲੜਾਈ ਚੱਲ ਰਹੀ ਹੈ ਤੇ ਉੱਪਰੋਂ ਪਾਣੀ ਵੀ ਵਰਸ ਰਿਹਾ, ਮੌਸਮ ਮਿਹਰਬਾਨ ਹੈ ਤੇ ਵਿਸਾਖ ਦੇ ਵਿੱਚ ਹੀ ਬਾਰਿਸ਼ ਵਾਲਾ ਮਾਹੌਲ ਹੈ। ਕੁਦਰਤ ਜਿਹੜੀ ਹੈ ਕਹਿਰਵਾਨ ਤਾਂ ਨਹੀਂ ਹੈ ਪਰ ਬੰਦਾ ਕਹਿਰਵਾਨ ਹੈ। ਕੀ ਸਥਿਤੀ ਚੱਲ ਰਹੀ ਹੈ ਸਰ ਖਿੱਤੇ ਦੇ ਵਿੱਚ? ਜੀ
ਨਹੀਂ, ਕਾਫੀ ਅਨਫੋਰਚੂਨੇਟ ਹੈਗਾ ਕਿ ਜੋ ਪਹਿਲਗਾਮ ਦੇ ਵਿੱਚ ਇੱਕ ਹੋਇਆ ਵਾਕਿਆ ਹੋਇਆ ਸੀ, ਜਿਹਦੇ ਵਿੱਚ ਇਨੋਸੈਂਟ ਲੋਕਾਂ ਦੀਆਂ ਜਾਨਾਂ ਗਈਆਂ ਸੀਗੀਆਂ।
ਜੀ।
ਉਸ ਤੋਂ ਬਾਅਦ ਹਾਲਾਤ ਦਿਨੋਂ ਦਿਨ ਵਿਗੜਦੇ ਗਏ ਔਰ ਦੋਵਾਂ ਦੇਸ਼ਾਂ ਦੇ ਵਿੱਚ ਇੱਕ ਦੂਜੇ ਤੇ ਜਿਹੜੀ ਹੈਗੀ ਸੀਗੀ, ਮਤਲਬ ਜੋ ਰਾਜਨੀਤੀ ਪੁਰਾਣੀ ਸੰਤਾਲੀ ਤੋਂ ਚੱਲੀ ਆ, ਉਹਨੂੰ ਬਲੇਮ ਕਰਦਾ, ਉਹ ਇਹਨੂੰ ਬਲੇਮ ਕਰਦੇ ਆ ਹੁਣ।
ਜੀ ਹੂੰ ਹੂੰ
ਤੇ ਫਿਰ ਉਹਦੇ ਸਾਰਾ ਇੱਕ ਮਾਹੌਲ ਇਹ ਬਣ ਗਿਆ ਕਿ ਜਿਹਦੇ ਵਿੱਚੋਂ ਜਿਹੜੀ ਹੁਣ ਸਥਿਤੀ ਇਸ ਵੇਲੇ ਆ ਗਈ ਆ ਕਿ ਆਲਮੋਸਟ ਦੋਨੋਂ ਜਿਹੜੇ ਦੇਸ਼ ਹੈਗੇ ਆ ਇੱਕ ਦੂਜੇ ਦੇ ਤੇ ਐਟ ਵਾਰ ਹੈ।
ਜੀ ਜੀ।
ਦੇਸ਼ ਹਿੰਦੁਸਤਾਨ ਤੇ ਪਾਕਿਸਤਾਨ ਐਟ ਵਾਰ ਹੈ, ਪਰ ਅਲਟੀਮੇਟਲੀ ਜਿਹੜਾ ਝੱਲਣਾ ਪੈਣਾ ਹੈਗਾ ਉਹ ਜਾਂ ਪੰਜਾਬ ਵਾਲਿਆਂ ਨੂੰ ਆ ਜਾਂ ਜੰਮੂ ਕਸ਼ਮੀਰ ਵਾਲੇ ਆ, ਕਿਉਂਕਿ ਇਹੀ ਬਾਰਡਰ ਨੇੜੇ ਹੈਗੇ।
ਜੀ
ਦੂਸਰੇ ਬਾਰਡਰ ਜਿਹੜੇ ਪਾਕਿਸਤਾਨ ਦੇ ਨਾਲ ਸਾਡਾ ਰਾਜਸਥਾਨ ਦਾ ਬਾਰਡਰ ਆ, ਉਹਦੇ ਵਿੱਚ ਪਾਪੂਲੇਸ਼ਨ ਬਹੁਤ ਪਿੱਛੇ ਹੋ ਜਾਂਦੀ ਆ, ਘੱਟ ਪਾਪੂਲੇਸ਼ਨ।
ਹੂੰ ਹੂੰ ਜੀ।
ਇਸੇ ਤੇ ਗੁਜਰਾਤ ਵਾਲਾ ਹੈਗਾ, ਉਹਦੀ ਵੀ ਇਸੇ।
ਹੂੰ
ਇਹ ਸਭ ਤੋਂ ਖਾਸ ਕਰਕੇ ਬਹੁਤ ਵਰਸਟ ਜਿਹੜਾ ਇਫੈਕਟ ਪੈਣਾ ਉਹ ਪੰਜਾਬ ਦੇ ਉੱਤੇ ਆ, ਕਿਉਂਕਿ ਪੰਜਾਬ ਦੀ ਵਸੋਂ ਜਿਹੜਾ ਖਾਸ ਕਰਕੇ ਜ਼ੀਰੋ ਲਾਈਨ ਤੱਕ, ਲਾਸਟ ਇੰਚ ਤੱਕ ਸਾਡੀ ਜ਼ਮੀਨ ਦੀ ਖੇ ਜਿਹੜੀ ਖੇਤੀਬਾੜੀ ਹੁੰਦੀ ਆ, ਥੋੜ੍ਹੇ ਪਲੇਨ ਏਰੀਆ ਉਹਦੇ ਵਿੱਚੋਂ, ਤੇ ਇਸ ਕਰਕੇ ਉਦੋਂ ਮਾਈਗ੍ਰੇਸ਼ਨ ਹੋਣੀ ਸ਼ੁਰੂ ਹੋ ਗਈ ਬਾਰਡਰ ਏਰੀਆ ਦੇ ਵਿੱਚ।
ਜੀ ਜੀ,
ਸਭ ਤੋਂ ਪਹਿਲਾਂ ਉਹੀ ਵਿਚਾਰੇ ਵਿਕਟਮ ਬਣਦੇ ਆ, ਉਹ ਆਪਣਾ ਬੋਰੀਆ ਬਿਸਤਰਾ ਚੁੱਕ ਕੇ ਪਿਛਾਂਹ ਨੂੰ ਵਾਪਸ ਆ ਜਾਂਦੇ ਆ। ਜਿਸ ਤਰੀਕੇ ਦੇ ਨਾਲ ਬੀ ਐਸ ਐਫ ਨੇ ਉਹਨਾਂ ਨੂੰ ਆਰਡਰ ਕੀਤਾ ਸੀਗਾ ਕਿ ਤੁਸੀਂ ਚੌਵੀਆਂ ਘੰਟਿਆਂ ਜਾਂ ਬਹੱਤਰਾਂ ਘੰਟਿਆਂ 'ਚ ਆਪਣੀ ਕਣਕ ਸੰਭਾਲ ਲਓ, ਕਿਉਂਕਿ ਪਤਾ ਹੈ ਕਿ ਜਿਹੜੀ ਤਾਰ ਤੋਂ ਪਰਲੇ ਪਾਸੇ ਵਾਲੀ ਕਣਕ ਹੁੰਦੀ ਆ ਉਹਦੀ ਬਿਜਾਈ ਵੀ ਸਭ ਤੋਂ ਬਾਅਦ 'ਚ ਹੁੰਦੀ ਆ ਤੇ ਉਹਦੀ ਵਢਾਈ ਵੀ ਸਭ ਤੋਂ ਬਾਅਦ।
ਜੀ, ਬਿਲਕੁਲ।
ਔਰ ਉਹ ਜਿਸ ਤਰੀਕੇ ਨਾਲ ਸਮਾਂ ਦਿੱਤਾ ਗਿਆ, ਉਹਨਾਂ ਨੇ ਕਿੰਨੀ ਕੁ ਸੰਭਾਲੀ ਹੋਊਗੀ, ਕਿਉਂਕਿ ਉਹਨਾਂ ਦੇ ਵੱਸ ਦਾ ਰੋਗ ਨਹੀਂ ਹੈ। ਉਹ ਤਾਂ ਖੁਦ ਕਹਿੰਦੇ ਕਿ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਹੁੰਦੀ ਆ, ਪਰ ਉਹਦੇ ਵਿੱਚ ਜਿਹੜਾ ਹੈਗਾ ਅਸੀਂ ਜਿਹੜੇ ਆ ਉਹ ਰਗੜੇ ਜਾਂਦੇ ਆ।
ਹੂੰ
ਸ਼ਾਇਦ ਜਿਹੜਾ ਖਾਸ ਕਰਕੇ ਪਾਰਟੀਸ਼ਨ ਦੇ ਬਾਅਦ ਉਹ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਉਹ ਪਾਰਟੀਸ਼ਨ ਦੇ ਜਿਹੜੇ ਵਿਕਟਮ ਬਣੇ ਹੋਏ ਆ, ਢਾਂਚਾ ਹੈਗੇ ਆ, ਤੇ ਸਾਰੇ ਪਾਸਿਓਂ ਜਿਹੜਾ ਅਸੀਂ ਜਿਹੜਾ ਹੈਗਾ ਨੁਕਸਾਨ ਉਠਾਉਂਦੇ ਆ ਪੈਨ ਦੇ ਵਿੱਚ, ਕਿਉਂਕਿ ਲੜਾਈ ਮਸਲੇ ਦਾ ਹੱਲ ਨਹੀਂ ਹੁੰਦੀ, ਲੜਾਈਆਂ ਹੋਰ ਬਹੁਤ ਸਾਰੇ ਮਸਲੇ ਪੈਦਾ ਕਰਦੀਆਂ।
ਹੂੰ ਹੂੰ ਜੀ। ਹੂੰ
ਪਤਾ ਨਹੀਂ ਸਰਕਾਰਾਂ ਕਿਉਂ ਇਹ ਸਮਝ ਲੈਂਦੀਆਂ ਵਾ, ਉਧਰ ਵਾਲੀਆਂ ਇੱਧਰ ਵਾਲੀਆਂ, ਵੀ ਸ਼ਾਇਦ ਲੜਾਈ ਕੀਤਿਆਂ ਜਾਂ ਇਸ ਤਰੀਕੇ ਨਾਲ ਹੱਲ ਨਿਕਲ ਆਊਗਾ।
ਜੀ
ਮਸਲੇ ਦਾ ਹੱਲ ਨਹੀਂ ਨਿਕਲਦਾ ਕਦੀ ਵੀ। ਦੁਨੀਆ ਦੇ ਵਿੱਚ ਇੰਨੀਆਂ ਵੱਡੀਆਂ ਲੜਾਈਆਂ ਹੋਈਆਂ, ਛੋਟੀਆਂ ਹਜ਼ਾਰਾਂ ਸਾਲ, ਲੱਖਾਂ ਸਾਲਾਂ ਦਾ ਇਤਿਹਾਸ ਹੈਗਾ।
ਹੂੰ ਹੂੰ
ਇਹ ਸਾਰੇ ਦੇ ਵਿੱਚ ਲੜਾਈ ਨੇ ਲੜਾਈ ਨੂੰ ਜਨਮ ਕੀਤਾ।
ਬਿਲਕੁਲ।
ਅਲਟੀਮੇਟਲੀ ਗੱਲਬਾਤ ਦੇ ਨਾਲ, ਇੱਕ ਦੂਜੇ ਨਾਲ ਬੈਠ ਕੇ, ਮੁੱਦਿਆਂ ਦੇ ਉੱਤੇ ਵਿਚਾਰ ਕਰਕੇ, ਸਹਿਮਤੀ ਬਣਾ ਕੇ ਜਿਹੜਾ ਹੈਗਾ ਉਹਦਾ ਹੱਲ ਕੱਢਿਆ ਜਾਂਦਾ। ਪਰ ਕਿਉਂਕਿ ਹੁਣ ਲੜਾਈ ਸ਼ੁਰੂ ਹੋ ਗਈ ਆ, ਇੱਕ ਦੂਜੇ ਤੇ ਅਟੈਕ ਹੋ ਰਹੇ ਆ ਔਰ ਕੀਮਤੀ ਜਾਨਾਂ ਵੀ ਜਾ ਰਹੀਆਂ ਵਾ, ਇੱਧਰਲੇ ਪਾਸੇ ਵੱਲੋਂ ਵੀ ਗਈਆਂ, ਉਸ ਪਾਸੇ ਵੱਲੋਂ ਵੀ ਗਈਆਂ ਹੈ, ਲੋਕਾਂ ਦੀ ਪੈਨਿਕ ਹੈ।
ਜੀ। ਹੂੰ ਹੂੰ ਜੀ।
ਔਰ ਇਹ ਕੱਲ ਨੂੰ ਕੀ ਕਿਸ ਪਾਸੇ ਵੱਲ ਜਾਣਾ, ਕਿਉਂਕਿ ਦੋਨੋਂ ਨਿਊਕਲੀਅਰ ਵੈਪਨ ਕੰਟਰੀ ਹੈਗੇ ਆ ਔਰ ਜਿਸ ਕਿਸਮ ਦੀਆਂ ਸਰਕਾਰਾਂ ਜਾਂ ਜਿਸ ਕਿਸਮ ਦਾ ਰਵੱਈਆ ਹੈਗਾ ਇੱਕ ਦੂਜੇ ਦੇ ਪ੍ਰਤੀ, ਉਹ ਰਵੱਈਆ ਵੀ ਇਸ ਤਰ੍ਹਾਂ ਨਹੀਂ ਹੈਗਾ ਕਿ ਉਹਦੇ ਵਿੱਚ ਉਹਨੂੰ ਰਿਜ਼ੋਲਵ ਕੀਤਾ ਜਾਊਗਾ।
ਜੀ। ਬਿਲਕੁਲ।
ਤੋ ਇਸ ਕਰਕੇ ਜਿੱਦਾਂ ਹਾਥੀਆਂ ਚ ਘਾਹ ਦਾ ਜਿਹੜਾ ਸਤਿਆਨਾਸ਼ ਆ,
ਜੀ ਜੀ। ਅ, ਬਿਲਕੁਲ ਸੇਖੋਂ ਸਾਹਿਬ।
ਉਹ ਤਾਂ ਇੱਕ ਕਿਸਮ ਦਾ ਘਾਹ ਬਣ ਕੇ ਬੈਠੇ ਆ ਔਰ ਉਹਨਾਂ ਤੇ ਉਹ ਸਾਰੀਆਂ ਮੁਸੀਬਤਾਂ ਝੱਲਣੀਆਂ ਪੈ ਰਹੀਆਂ।
ਜੀ।
ਉਹਨਾਂ ਨੂੰ ਬੋਦਰ ਕੋਈ ਨਹੀਂ ਕਰਦਾ, ਕਿਸੇ ਨੇ ਬਾਂਹ ਨਹੀਂ ਫੜਨੀ। ਜਿਹੜੇ ਉੱਥੋਂ ਛੱਡ ਕੇ ਆਏ ਆ, ਜਿਹੜੇ ਡੰਗਰ ਪਸ਼ੂ ਨਾਲ ਲੈ ਕੇ ਆਏ ਆ, ਕਿੱਥੇ ਕਿੰਨਾ ਚਿਰ ਰਹਿਣਗੇ, ਕਿੰਨੇ ਕੁ ਰਿਸ਼ਤੇਦਾਰੀ ਉਹਨਾਂ ਨੂੰ ਚੱਲੂਗੀ ਜਾਂ ਨਹੀਂ ਚੱਲੂਗੀ, ਜਾਂ ਇਸ ਤੋਂ ਇਲਾਵਾ ਅਗਲੀ ਫਸਲ ਉਹ ਬੀਜ ਸਕਦੇ ਕਿ ਨਹੀਂ ਸਕਦੇ, ਜਾਂ ਇੱਦਾਂ ਹੁੰਦਾ ਕਿ ਜਦੋਂ ਫੌਜਾਂ ਲੱਗ ਜਾਂਦੀਆਂ ਉੱਥੇ ਮਿਜ਼ਾਈਲ ਲਾਈਆਂ ਜਾਂਦੀਆਂ, ਫੌਜ ਸਟੇਸ਼ਨ ਕੀਤੀ ਜਾਂਦੀ ਆ ਤੇ ਜਿਹੜੀ ਆਪਣੇ ਟੈਰੀਟਰੀ ਦੇ ਵਿੱਚ ਬਹੁਤ ਸਾਰੀਆਂ ਮਿਜ਼ਾਈਲ ਲਾ ਦਿੱਤੀਆਂ ਜਾਂਦੀਆਂ ਔਰ ਉਹ ਮਿਜ਼ਾਈਲ ਜਿਹੜੀਆਂ ਹੁੰਦੀਆਂ ਕੋਈ ਤਾਂ ਉਹਨਾਂ ਨੂੰ ਉਹ ਡਿਟੈਕਟ ਕਰਕੇ, ਨਹੀਂ ਤੇ ਆਮ ਤੌਰ ਤੇ ਅਸੀਂ ਦੇਖਿਆ ਪਿਛਲੇ ਸਮੇਂ ਸਾਡਾ ਆਪਣਾ ਇਹ ਤਜਰਬਾ ਰਿਹਾ ਕਿ ਮਿਜ਼ਾਈਲ ਚ ਲਾਈ ਜਾਂਦੀ ਆ, ਉਹ ਆਪਣੀ ਜਗ੍ਹਾ ਬਦਲ ਲੈਂਦੀ ਆ।
ਜੀ। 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 ਜੀ।
ਔਰ ਇਸ ਤੋਂ ਬਾਅਦ ਜਦੋਂ ਸ਼ਾਂਤੀ ਹੁੰਦੀ ਹੈ, ਬਹੁਤ ਸਾਰੀ ਘਟਨਾ ਵਾਪਰਦੀਆਂ ਹੈ, ਉਹਦੇ ਬਹੁਤ ਸਾਰੀਆਂ ਜਿਹੜੀਆਂ ਮਿਜ਼ਾਈਲ ਜਿਹੜੀਆਂ ਫਟ ਜਾਂਦੀਆਂ ਖੇਤੀ ਕਰਦੇ ਆ ਜਾਂ ਹੋਰ ਕਿਸੇ ਤਰੀਕੇ ਦੇ ਨਾਲ, ਟਰੈਕਟਰ ਦੇ ਕਦੀ ਟਾਇਰ ਜਾਂ ਬੰਦੇ ਦੇ ਪੈਰ, ਤਾਂ ਉਹਨਾਂ ਲਈ ਸਮੱਸਿਆ ਸਮੱਸਿਆ ਇੱਕ ਸਮੱਸਿਆ ਨਹੀਂ, ਲੜਾਈ ਇੱਕ ਦੇਸ਼ ਵਾਸਤੇ ਸਮੱਸਿਆ ਵਾ, ਪਰ ਕਰਕੇ ਬਾਰਡਰ ਤੇ ਰਹਿਣ ਵਾਲੇ ਲੋਕ ਹੈਗੇ ਉਹਨਾਂ ਤੇ ਬਹੁਤ ਵੱਡੀ ਸਮੱਸਿਆ।
ਜੀ। ਜੀ। ਬਿਲਕੁਲ। ਜੀ। ਜੀ। ਜੀ ਸੇਖੋਂ ਸਾਹਿਬ, ਜਿਸ ਤਰ੍ਹਾਂ ਸ਼ੇਅਰ ਮਾਰਕੀਟ ਭਾਰਤ ਦੀ ਡਿੱਗੀ ਹੈ, ਨਿਫਟੀ ਹੈ, ਹੋਰ ਜਿਹੜੇ ਸ਼ੇਅਰ ਪੋਰਟਲ ਨੇ ਉਹਨਾਂ ਦੇ ਉੱਤੇ ਮੰਦੀ ਹੈ। ਅੰਤਰਰਾਸ਼ਟਰੀ ਪੋਲਿਟਿਕਸ ਦੇ ਵਿੱਚੋਂ ਅਮਰੀਕਾ ਜਾਂ ਚੀਨ ਦੀ ਤਰਫੋਂ ਜੋ ਬਿਆਨਾਤ ਆ ਰਹੇ ਨੇ, ਅਤੇ ਖਾਸ ਕਰਕੇ ਸਰ ਇਹਨਾਂ ਬਿਆਨਾਂ ਦੇ ਵਿੱਚ ਜੇ ਵੇਖਿਆ ਜਾਵੇ ਤਾਂ ਤੁਰਕੀ ਤੇ ਚੀਨ ਨੇ ਭਾਰਤ ਨੂੰ ਵਰਜਿਆ, ਭਾਰਤ ਦਾ ਦੋਸ਼ ਕੱਢਿਆ, ਅਮਰੀਕਾ ਜਾਂ ਹੋਰ ਮੁਲਕ ਨਿਊਟਰਲ ਨੇ, ਇਜ਼ਰਾਈਲ ਭਾਰਤ ਦੇ ਹੱਕ ਦੇ ਵਿੱਚ ਆਇਆ। ਤੇ ਇੱਧਰੋਂ ਜੇ ਪੰਜਾਬ ਦੇ ਵਿੱਚ ਵੇਖਿਆ ਜਾਵੇ, ਬਹੁਤ ਸਾਰੇ ਲੋਕ ਜੋਗਿੰਦਰ ਸਿੰਘ ਉਗਰਾਹਾਂ ਜਾਂ ਮਨੁੱਖੀ ਅਧਿਕਾਰ ਸੰਗਠਨ, ਇਨਕਲਾਬੀ ਜਿਹੜੇ ਸੋਚ ਵਾਲੇ ਲੋਕ ਨੇ, ਉਹਨਾਂ ਨੇ ਪਲਗਾਮਾ ਪਹਿਲਗਾਮ ਕਾਂਡ ਦਾ ਵੀ ਵਿਰੋਧ ਕੀਤਾ ਤੇ ਨਾਲ ਨਾਲ ਉਹਨਾਂ ਨੇ ਜੰਗ ਦਾ ਵੀ ਵਿਰੋਧ ਕੀਤਾ ਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ। ਇਨਕਲਾਬੀ ਕੇਂਦਰ ਤੇ ਲੋਕ ਮੋਰਚਾ ਵੱਲੋਂ ਪਹਿਲਗਾਮ ਹਮਲੇ ਤੇ ਜੰਗ ਦੇ ਵਿਰੁੱਧ ਮੁਜ਼ਾਹਰੇ ਕੀਤੇ ਗਏ ਨੇ। ਹਾਲਾਂਕਿ ਪਾਕਿਸਤਾਨ ਦੀ ਤਰਫੋਂ ਰਫੇਲ ਦੇ ਮਾਮਲੇ 'ਚ ਜਾਂ ਭਾਰਤੀ ਜਹਾਜ਼ਾਂ ਦੇ ਡਿੱਗਣ ਦੇ ਮਾਮਲੇ 'ਚ ਜੋ ਕੁਝ ਦੱਸਿਆ ਜਾ ਰਿਹਾ, ਉਸ ਸਿਲਸਿਲੇ ਦੇ ਵਿੱਚ ਜਿਹੜਾ ਜੋ ਸਥਿਤੀ ਬਣ ਰਹੀ ਹੈ ਕਿ ਅਜੇ ਸਪਸ਼ਟਤਾ ਨਹੀਂ ਹੈ ਕਿ ਵਾਕਈ ਭਾਰਤ ਦੇ ਜਹਾਜ਼ ਡਿੱਗੇ ਨੇ, ਪਰ ਲਾਹੌਰ ਦਾ ਜਿਹੜਾ ਡਿਫੈਂਸ ਰੱਖਿਆ ਸਿਸਟਮ ਹੈ ਹਵਾਈ, ਉਹ ਤਬਾਹ ਹੋਇਆ। ਕੋਈ ਵੀ ਮੁਲਕ ਅਜੇ ਇਸ ਮਾਮਲੇ ਦੇ ਵਿੱਚ ਜੰਗਬੰਦੀ ਵਾਲੇ ਪਾਸੇ ਨੂੰ ਕੋਸ਼ਿਸ਼ ਨਹੀਂ ਕਰ ਰਿਹਾ। ਤੇ ਕੀ ਸਥਿਤੀ ਵੇਖ ਰਹੇ ਹੋ? ਹਾਂ, ਰਸ਼ੀਆ ਜਾਂ ਹੋਰਨਾਂ ਮੁਲਕਾਂ ਨੇ ਸੌਦਾ ਜ਼ਰੂਰ ਆਪਣਾ ਆਪਣਾ ਵੇਚਿਆ, ਕਿਸੇ ਨੇ ਢਾਈ ਸੌ ਕਰੋੜ ਦਾ, ਕਿਸੇ ਨੇ ਇਸ ਤੋਂ ਵੱਧ ਕੇ। ਜੀ।
ਪਹਿਲੀ ਗੱਲ ਤਾਂ ਲੜਾਈ ਦੇ ਵਿੱਚ ਨਾ ਇਹ ਜਿਹੜੀ ਪ੍ਰੋਪਗੈਂਡਾ ਹੁੰਦਾ ਵਾ, ਇੱਕ ਵਾਰ ਦਾ ਸਾਧਨ ਹੁੰਦਾ, ਔਰ ਇਹ ਦੋਵੇਂ ਬੜਾ ਪੁਰਾਣੇ ਸਮੇਂ ਤੋਂ ਜਿਹੜਾ ਇਹ ਚੱਲੀ ਜਾਂਦਾ ਕਿ ਤੁਸੀਂ ਉਸ ਕਿਸਮ ਦਾ ਪ੍ਰੋਪਗੈਂਡਾ ਕੀਤਾ ਜਾਵੇ, ਉਹ ਚੀਜ਼ ਹੋਈ ਆ ਜਾਂ ਨਹੀਂ ਹੋਈ ਉਹ ਤਾਂ ਕਿਹੜੇ ਨੇ ਜਾ ਕੇ ਵੇਖਣਾ।
ਜੀ ਜੀ
ਤੁਸੀਂ ਕਲੇਮ ਕਾਊਂਟਰ ਕਲੇਮ ਸਾਰਾ ਕੁਝ ਹੁੰਦੀ ਰਹਿੰਦੀ ਆ, ਉਹਦੇ ਨਾਲ ਹਾਈਪ ਕ੍ਰੀਏਟ ਹੁੰਦੀ ਆ।
ਹੂੰ ਹੂੰ
ਹਾਈਪ ਹੁੰਦੀ ਕਿ ਜਦੋਂ ਅਸੀਂ ਕਹਿੰਦੇ ਪਾਕਿਸਤਾਨ ਦੇ ਵਿੱਚ ਇਹਨੇ ਤਬਾਹ ਕਰਤੇ, ਜਿਹੜੀ ਪਾਕਿਸਤਾਨੀ ਜਨਤਾ ਹੈ ਉਹ ਜੰਗ ਲਈ ਤਿਆਰ ਹੋਣਾ ਸ਼ੁਰੂ ਹੋ ਜਾਂਦੀ, ਸਾਡੇ ਦੇਸ਼ ਦਾ ਇੰਨਾ ਨੁਕਸਾਨ ਹੋ ਗਿਆ।
ਹੂੰ ਹੂੰ
ਜਦ ਉਹ ਕਹਿੰਦੇ ਵੀ ਇਹ ਹਿੰਦੁਸਤਾਨ ਦੇ ਵਿੱਚ ਜਹਾਜ਼ ਡੇਗ ਦਿੱਤਾ ਜਾਂ ਹਿੰਦੁਸਤਾਨ 'ਚ ਆਹ ਕਰਤਾ, ਲੋਕਾਂ ਦੇ ਸੈਂਟੀਮੈਂਟ ਜਿਹੜੇ ਇਹ ਬਲਦੀ ਦੇ ਉੱਤੇ ਅੱਗ ਪਾਉਣ ਵਾਲਾ ਕੰਮ ਹੁੰਦਾ ਵਾ,
ਤੇਲ ਪਾਉਣ ਵਾਲਾ, ਹਾਂਜੀ। ਹੂੰ
ਬਲਦੀ ਦੇ ਉੱਤੇ ਤੇਲ ਪਾਉਣ ਵਾਲੀ ਗੱਲ।
ਹੂੰ
ਬਾਕੀ ਕੋਈ ਲੜਾਈ ਤੁਹਾਨੂੰ ਆਪਣੇ ਮੋਢੇ ਤੇ ਲੜਨੀ ਪੈਂਦੀ ਆ।
ਬਿਲਕੁਲ।
ਇਜ਼ਰਾਈਲ ਕੀ ਕਹਿੰਦਾ ਹੈਗਾ ਇਹਦੇ ਵਾਸਤੇ, ਜਾਂ ਅਮਰੀਕਾ ਦਾ ਤਾਂ ਬਹੁਤ ਡਿਊਬੀਅਸ ਰੋਲ ਹੈਗਾ। ਅਮਰੀਕਾ ਨੇ ਤਾਂ ਆਪਣੇ ਹਥਿਆਰ ਵੇਚਣੇ ਆ, ਹਥਿਆਰ ਜਿਹੜੇ ਹੈਗੇ ਆ ਟੈਸਟ ਕਰਨੇ ਹੁੰਦੇ ਆ, ਐਫ ਸਿਕਸਟੀਨ ਜਾਂ ਉਹਨਾਂ ਦੇਸ਼ਾਂ ਨੇ ਕਰਨੇ ਹੁੰਦੇ।
ਹੂੰ
ਅਮਰੀਕਾ ਦੀ ਪਾਲਿਸੀ ਤਾਂ ਬਹੁਤ ਦੋਗਲੀ ਪਾਲਿਸੀ ਰਹੀ। ਔਰ ਇਸੇ ਵਿੱਚ ਅੱਜ ਅਸੀਂ ਇੱਕ ਡਿਸਕਸ਼ਨ ਕੀਤੀ ਸੀਗੀ ਕਿ ਇਹਦੇ ਵਿੱਚ ਹੀ ਇੱਕ ਅਮਰੀਕਾ ਦੇ ਪ੍ਰੈਜ਼ੀਡੈਂਟ ਨੇ ਸਟੇਟਮੈਂਟ ਦਿੱਤੀ ਤੇ ਇੰਡੀਆ ਦੇ ਨਾਲ ਮੇਰਾ ਜਿਹੜਾ ਹੈਗਾ ਟ੍ਰੇਡ ਜਿਹੜਾ ਸੀਗਾ ਉਹ ਟੈਰਿਫ ਦੇ ਉੱਤੇ ਸਮਝੌਤਾ ਹੋ ਗਿਆ।
ਹੂੰ
ਔਰ ਇਹਦਾ ਮਤਲਬ ਜੇ ਸਮਝੌਤਾ ਹੋ ਗਿਆ ਤੇ ਸਭ ਤੋਂ ਵੱਡੀ ਮਾਰ ਜਿਹੜੀ ਇੱਥੋਂ ਜਿਹੜਾ, ਕਿਉਂਕਿ ਜ਼ਿਆਦਾ ਉਹਦਾ ਸੀਗਾ ਕਿ ਜਿਹੜੀ ਉੱਥੇ ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ ਹੈਗੀਆਂ ਜਾਂ ਜਿਹੜੇ ਪ੍ਰੋਡਕਟਸ ਹੈਗੇ ਆ, ਉਹ ਇੰਡੀਆ ਦੇ ਵਿੱਚ ਉਹਨੂੰ ਟੈਰਿਫ ਜਿਹੜਾ ਘੱਟ ਕੀਤਾ ਜਾਵੇ।
ਹੂੰ
ਅੱਗੇ ਸਾਡਾ ਟੈਰਿਫ ਬਹੁਤ ਹਾਈ ਹੁੰਦਾ ਸੀ ਤੇ ਸਾਡਾ ਹੁੰਦਾ ਸੀ, ਡੋਮੈਸਟਿਕ ਮਾਰਕੀਟ ਬਚੀ ਰਹਿੰਦੀ ਆ।
ਬਿਲਕੁਲ ਜੀ।
ਅੱਛਾ, ਇੱਕ ਲੜਾਈ ਲੱਗੀ ਆ, ਉਹ ਏਜੰਡਾ ਤੁਹਾਡੇ ਧਿਆਨ 'ਚ ਨਹੀਂ ਆਉਂਦਾ। ਜੇ ਅਮਰੀਕਾ ਦਾ ਪ੍ਰੈਜ਼ੀਡੈਂਟ ਇਹਦੇ ਉੱਤੇ ਸਟੇਟਮੈਂਟ ਦਿੰਦਾ, ਭਾਵੇਂ ਕਿ ਉਹਦੀ ਸਟੇਟਮੈਂਟ ਦਾ ਬਹੁਤਾ ਯਕੀਨ ਨਹੀਂ ਕੀਤਾ ਜਾਂਦਾ, ਕਿਉਂਕਿ ਇੱਕ ਦਿਨ ਉਹ ਗੱਲ ਕਹਿੰਦਾ ਵਾ, ਇੱਕ ਦਿਨ ਉਹ ਪਿਛਲੇ ਪਾਸੇ ਫੇਰ ਮੁੜ ਕੇ ਉੱਥੋਂ ਮੁੱਕਰ ਜਾਂਦਾ ਵਾ।
ਹੂੰ
ਪਰ ਕਿਤੇ ਨਾ ਕਿਤੇ ਪ੍ਰੈਜ਼ੀਡੈਂਟ ਆਇਆ ਸੀ, ਵਾਈਸ ਪ੍ਰੈਜ਼ੀਡੈਂਟ ਆਇਆ ਸੀਗਾ, ਕੋਈ ਐਵੇਂ ਤਾਂ ਆਉਂਦੇ ਨਹੀਂ ਵਾਈਸ ਪ੍ਰੈਜ਼ੀਡੈਂਟ ਇੱਥੇ ਜਦੋਂ ਆ ਪਹਿਲਗਾਮ ਹੋਇਆ ਸੀਗਾ, ਤੇ ਉਹਦੇ ਨਾਲ ਸਾਰਾ ਧਿਆਨ ਜਿਹੜਾ ਸੀ, ਜਿਹੜਾ ਤੁਸੀਂ ਉਗਰਾਹਾਂ ਦੀ ਗੱਲ ਕੀਤੀ, ਇਨਕਲਾਬੀ ਕੇਂਦਰ ਦੀ ਗੱਲ ਕੀਤੀ, ਸਾਰੇ ਲੋਕ ਕਹਿੰਦੇ ਆ ਵੀ ਉਹ ਜਿਹੜੀ ਇੰਨੀ ਵੱਡੀ ਜਿਹੜੀ ਸਿਕਿਉਰਿਟੀ ਲੈਪਸ ਹੋਇਆ ਉਹਦਾ ਜ਼ਿੰਮੇਵਾਰ ਕੌਣ ਆ?
ਬਿਲਕੁਲ। ਹੂੰ ਬਿਲਕੁਲ, ਡੇਢ ਘੰਟਾ ਫੋਰਸ ਨਹੀਂ ਆਈ, ਇਹ ਉਸ ਆਰਮੀ ਜਵਾਨ ਕੈਪਟਨ ਦੀ ਵਿਡੋ ਕਹਿ ਰਹੀ ਹੈ ਨਰਵਾਲ।
ਇਹੀ ਗੱਲ ਕਹਿੰਦੇ ਜੀ, ਡੇਢ ਘੰਟੇ ਤੱਕ ਤੁਸੀਂ ਦੇਖੋ ਚੱਪੇ ਚੱਪੇ ਦੇ ਵਿੱਚ ਉੱਥੇ ਫੌਜੀ ਆ, ਟੂ ਥਰਡ ਸਾਡੀ ਫੌਜ ਉੱਥੇ ਲੱਗੀ ਆ, ਪੈਰਾਮਿਲਟਰੀ ਫੋਰਸਸ ਆ, ਇੰਟੈਲੀਜੈਂਸ ਏਜੰਸੀਜ਼ ਹੈਗੀਆਂ ਵਾ, ਲੋਕੀ ਟੂਰਿਸਟ ਜਾ ਰਹੇ ਉੱਥੇ। ਡੇਢ ਘੰਟੇ ਤੱਕ ਉਹਨਾਂ ਨੂੰ ਕੋਈ ਜਦੋਂ ਕੋਈ ਮਿਲਦੀ ਨਹੀਂ, ਕੁਮਕ ਨਹੀਂ ਮਿਲਦੀ, ਕੋਈ ਸਹਾਇਤਾ ਨਹੀਂ ਮਿਲਦੀ, ਕੋਈ ਕੋਈ ਮਤਲਬ ਉਹਨਾਂ ਦੇ ਚੁੱਕਣ ਵਾਲਾ ਨਹੀਂ ਹੁੰਦਾ, ਸਵਾਲ ਤਾਂ ਖੜੇ ਹੁੰਦੇ ਹੀ ਆ।
ਹੂੰ
ਇੱਕ ਪਾਸੇ ਅਮਰੀਕਾ ਦਾ ਵਾਈਸ ਪ੍ਰੈਜ਼ੀਡੈਂਟ ਆਉਂਦਾ, ਇਹ ਤੋਂ ਪਹਿਲਾਂ ਜਦੋਂ ਕਲਿੰਟਨ ਨੇ ਆਉਣਾ ਸੀਗਾ ਉਦੋਂ ਚਿੱਟੀ ਸਿੰਘਪੁਰ ਦੇ ਵਿੱਚ ਕੀ ਹੋ ਗਿਆ ਸੀ, ਇੱਕ ਵਾਰੀ ਸੈਕਟਰੀ ਆਏ ਸੀਗੇ ਤੇ ਉਦੋਂ ਵੀ ਬਹੁਤ ਵੱਡਾ ਇਸ ਕਿਸਮ ਦਾ ਹੋ ਗਿਆ ਸੀ।
ਹੂੰ ਬਿਲਕੁਲ।
ਔਰ ਕਿਉਂ ਇਦਾਂ ਹੁੰਦਾ? ਹਰ ਵਾਰੀ ਜਿਹੜੀਆਂ ਗੱਲਾਂ ਸਾਰੀਆਂ ਹੁੰਦੀਆਂ ਔਰ ਜ਼ਿਆਦਾਤਰ ਇਸੇ ਰਜੀਮ 'ਚ ਹੀ ਹੁੰਦੀਆਂ, ਇਧਰਲੇ ਪਾਸੇ ਇਹ ਰਜੀਮ ਹੁੰਦਾ, ਉਧਰਲੇ ਪਾਸੇ ਜਿਹੜਾ ਦੂਸਰਾ ਰਜੀਮ ਹੁੰਦਾ ਵਾ, ਤੇ ਸਵਾਲ ਤਾਂ ਉੱਠਦੇ ਆ। ਗੱਲ ਬੇਸਿਕ ਕੁਐਸਚਨਸ ਨੂੰ ਲਾਂਭੇ ਕਰਨ ਵਾਸਤੇ ਕਿ ਕੋਈ ਸਵਾਲ ਹੀ ਨਾ ਪੁੱਛੇ ਉਹਦੇ ਉੱਤੇ ਵੀ ਇਹ ਹੋਇਆ ਕਿਉਂ, ਕਿਹਦੀ ਜ਼ਿੰਮੇਵਾਰੀ ਹੈ, ਕਿਉਂ ਇਦਾਂ ਹੋਇਆ। ਪਹਿਲਗਾਮ ਬਿਲਕੁਲ ਬਾਰਡਰ ਨਾਲ ਤਾਂ ਲੱਗਦਾ ਨਹੀਂਗਾ, ਤਿੰਨ ਚਾਰ ਸੌ ਕਿਲੋਮੀਟਰ ਦਾ ਏਰੀਆ ਹੈਗਾ, ਉੱਥੋਂ ਕਿੱਦਾਂ ਅੰਦਰ ਆਏ ਹੋਣਗੇ, ਫਿਰ ਕਿੱਦਾਂ ਉੱਥੋਂ ਤੱਕ ਪਹੁੰਚੇ ਹੋਣਗੇ।
ਹੂੰ ਹੂੰ
ਤੋ ਇਸ ਕਰਕੇ ਜਦੋਂ ਸਵਾਲਾਂ ਦਾ ਜਵਾਬ ਦੇਣ ਦੀ ਬਜਾਏ ਜਦੋਂ ਤੁਹਾਡਾ ਇਸ ਕਿਸਮ ਦੀ ਹਾਲਾਤ ਬਣ ਜਾਂਦੇ ਆ ਤੇ ਤੁਸੀਂ ਬੈਕਫੁੱਟ ਤੇ ਆ ਜਾਂਦੇ ਹੋ। ਆਪੋਜੀਸ਼ਨ ਪਾਰਟੀਆਂ ਨੂੰ ਵੀ ਸਾਥ ਦੇਣਾ ਪੈਂਦਾ, ਭਾਵੇਂ ਕਿ ਪਾਰਟੀਆਂ ਦੀ ਮੀਟਿੰਗ ਦੇ ਵਿੱਚ ਪ੍ਰਾਈਮ ਮਿਨਿਸਟਰ ਦਾ ਹੋਣਾ ਬਹੁਤ ਜ਼ਰੂਰੀ ਆ।
ਜੀ।
ਉਹ ਲੀਡਰ ਆਫ ਦਾ ਨੇਸ਼ਨ, ਉਹ ਸਿਰਫ ਦਾ ਬੀਜੇਪੀ ਨਹੀਂ ਹੈਗਾ, ਉਹ ਲੀਡਰ ਆਫ ਦਾ ਨੇਸ਼ਨ ਹੈ, ਲੀਡਰ ਆਫ the country ਹੈ, as a prime minister of the country.
ਹੂੰ ਜੀ ਜੀ
ਉਹਨਾਂ ਦਾ ਫਰਜ਼ ਬਣਦਾ ਸੀ ਕਿ ਆਲ ਪਾਰਟੀ ਮੀਟ ਦੇ ਵਿੱਚ ਆਉਣ। ਆਲ ਪਾਰਟੀ ਮੀਟ ਦੇ ਵਿੱਚ ਪਹਿਲਾਂ ਅਮਿਤ ਸ਼ਾਹ ਜੀ ਸੀਗੇ, ਹੁਣ ਆਣ ਕੇ ਜਿਹੜਾ ਹੈਗਾ ਸੀ ਉਹ ਰਾਜਨਾਥ ਸਾਹਿਬ, ਉਹ ਆ ਗਏ ਉਹਦੇ ਵਿੱਚੋਂ।
ਹੂੰ
ਤੋ ਇਸ ਇਹ ਸਵਾਲ ਜੇ ਲੋਕੀ ਉਠਾਉਂਦੇ ਆ, ਕਿਉਂਕਿ ਗੱਲ ਉਹੀ ਹੁੰਦੀ ਆ ਕਿ ਜਦੋਂ ਲੜਾਈ ਹੁੰਦੀ ਆ ਨੁਕਸਾਨ ਲੋਕਾਂ ਦਾ ਹੁੰਦਾ, ਮਹਿੰਗਾਈ ਵੱਧਦੀ ਆ, ਤੁਹਾਡੇ ਸਾਰੇ ਮੁੱਦੇ ਪਿੱਛੇ ਰਹਿ ਜਾਂਦੇ ਆ, ਚਾਹੇ ਉਹ ਕਿਸਾਨੀ ਦੇ ਮੁੱਦੇ ਆ, ਚਾਹੇ ਬੇਰੁਜ਼ਗਾਰੀ ਦੇ ਮੁੱਦੇ ਆ, ਚਾਹੇ ਉਹ ਮਹਿੰਗਾਈ ਦੇ ਮੁੱਦੇ ਆ, ਚਾਹੇ ਹੋਰ ਕਈ ਕਿਸਮ ਦੀ ਗੁੰਡਾਗਰਦੀ ਦੇ ਮੁੱਦੇ ਆ, ਉਹ ਸਾਰੇ ਪਿੱਛੇ ਹੋ ਜਾਂਦੇ ਆ।
ਹੂੰ ਹੂੰ ਜੀ।
ਔਰ ਇਹਦੀ ਆੜ ਥੱਲੇ ਜਿਹੜਾ ਹੈਗਾ ਵਾ ਤੁਹਾਨੂੰ ਜਿਹੜਾ ਹੈਗਾ ਚੁੱਪ ਕਰਾਇਆ ਜਾਂਦਾ ਵਾ। ਤਾਂ ਨੈਚੁਰਲੀ ਇਹ ਸਵਾਲ ਬਣਦੇ, ਜੇ ਉਧਰ ਨੁਕਸਾਨ ਹੁੰਦਾ ਲੋਕਾਂ ਦਾ ਹੁੰਦਾ, ਇੱਧਰ ਹੁੰਦਾ ਤਾਂ ਵੀ ਉਹਨਾਂ ਦਾ ਹੁੰਦਾ, ਬਿਟਰਨੈਸ ਹੋਰ ਵੱਧਦੀ ਆ।
ਜੀ
ਤਾਂ ਕਹਿਣ ਤੋਂ ਭਾਵ ਹੈ ਕਿ ਲੜਾਈ ਹਵਾ 'ਚ ਨਹੀਂ ਹੁੰਦੀ, ਲੜਾਈ ਕੀਤੀ ਜਾਂਦੀ ਹੈ, ਲੜਾਈ ਲਈ ਮਾਹੌਲ ਪੈਦਾ ਕੀਤਾ ਜਾਂਦਾ।
ਜੀ
ਅਸਲ ਲੋੜ ਹੈਗੀ ਕਿ ਉਹ ਜਿਹੜੇ ਕਾਰਨ ਹੈਗੇ ਆ ਉਹ ਉਹਨਾਂ ਦਾ ਪਤਾ ਲਾਇਆ ਜਾਵੇ।
ਹੂੰ
ਪਰ ਸਰਕਾਰਾਂ ਦਾ ਏਜੰਡਾ ਨਹੀਂ ਹੈਗਾ, ਸਰਕਾਰਾਂ ਦੇ ਤਾਂ ਏਜੰਡੇ ਹੀ ਹੋਰ ਕਿਸਮ ਦੇ ਹੈਗੇ, ਉਹ ਤਾਂ ਜਿਸ ਕਿਸਮ ਦੀ ਧੌਂਸ ਆ।
ਜੀ
ਹੁਣ ਤੁਸੀਂ ਦੇਖੋ ਲੜਾਈ ਲੱਗੀ ਆ, ਸਫਰ ਕਿਹਨੇ ਕਰਨਾ? ਕਿ ਪੰਜਾਬ ਪੰਜਾਬ ਪਹਿਲੋਂ ਸਫਰ ਕੀਤਾ ਹੈਗਾ, ਬਾਰਡਰ ਸਟੇਟ ਹੋਣ ਕਰਕੇ ਨਾ ਸਾਡੇ ਕੋਈ ਇੰਡਸਟਰੀ ਆ ਰਹੀ ਇੱਥੇ, ਨਾ ਕੋਈ ਸਾਡੀ ਹੋ ਰਹੀ ਆ, ਨਾ ਸਾਡੀ ਕਿਸੇ ਕਿਸਮ ਦੀ ਜਿਹੜੀ ਹੈਗੀ ਉਸ ਕਿਸਮ ਦੀ ਅਪਰੋਚ ਬਣ ਰਹੀ ਆ, ਨਾ ਸਾਡੀ ਜਿਹੜੀ ਉਸ ਕਿਸਮ ਦੀ ਸਿਆਣਪ ਹੋ ਰਹੀ ਆ, ਨਾ ਸਾਡੀ ਵਿਦਿਅਕ ਸੰਸਥਾਵਾਂ ਚੱਲ ਰਹੀਆਂ ਵਾ, ਸਾਰੀ ਯੂਨੀਵਰਸਿਟੀਆਂ ਬੰਦ ਕੀਤੀਆਂ ਪਈਆਂ, ਇਮਤਿਹਾਨ ਹੋਣੇ ਬੰਦ ਕਰ ਦਿੱਤੇ ਗਏ।
ਲੋਕਾਂ ਨੂੰ ਬਿਲਕੁਲ ਜੀ ਜੀ
ਕਿੰਨੇ ਲੱਖ ਡੇਜ਼ ਦਾ ਨੁਕਸਾਨ ਹੈ ਸਟੂਡੈਂਟਸ ਦਾ ਜਿਹੜਾ ਹੋ ਰਿਹਾ ਹੈ, ਕਿੱਥੋਂ ਪੈ ਜਾਣਗੇ ਉਹਦੇ ਵਿੱਚ।
ਬਿਲਕੁਲ।
ਮੇਰਾ ਕਹਿਣ ਤੋਂ ਭਾਵ ਹੈਗਾ ਕਿ ਜੇ ਇਹਨਾਂ ਨੇ ਸਵਾਲ ਰੇਜ਼ ਕੀਤੇ ਆ, ਖਾਸ ਕਰਕੇ ਇਹ ਜਥੇਬੰਦੀਆਂ ਨੇ, ਤੇ ਬਹੁਤ ਵੈਲਿਡ ਸਵਾਲ ਹੈਗੇ ਆ।
ਹੂੰ ਹੂੰ
ਉਹਨਾਂ ਨੂੰ ਪਤਾ ਕਿ ਜੇ ਹਾਲਾਤ ਇਦਾਂ ਦੇ ਬਣੇ ਰਹੇ ਤੇ ਜਿਹੜੇ ਉਹਨਾਂ ਦੇ ਕੋਰ ਇਸ਼ੂ ਆ, ਜਿਹੜੇ ਉਹਨਾਂ ਦੇ ਮੁੱਦੇ ਆ, ਜਿਸ ਤਰੀਕੇ ਨਾਲ ਅਮਰੀਕਾ ਦੇ ਨਾਲ ਇਹ ਐਗਰੀਮੈਂਟ ਦੀ ਗੱਲ ਆਈ ਆ, ਫਿਰ ਤਾਂ ਸਾਰੇ ਦਾ ਸਾਰਾ ਜਿਹੜਾ ਖਾਸ ਕਰਕੇ ਕਿਸਾਨਾਂ ਦੇ ਪ੍ਰਤੀ ਜਿਹੜਾ ਦਾ ਰਵੱਈਆ ਉਹ ਬਿਲਕੁਲ ਸਾਹਮਣੇ ਆਉਂਦਾ ਵਾ, ਔਰ ਕਿਸਾਨ ਨਹੀਂ ਜਿਹੜੀ ਬਚ ਨਹੀਂ ਸਕਦੀ ਜੇ ਇਸ ਕਿਸਮ ਦਾ ਐਗਰੀਮੈਂਟ ਹੁੰਦਾ ਤਾਂ।
ਹੂੰ ਹੂੰ ਬਿਲਕੁਲ। ਪਰ ਜਿਸ ਤਰ੍ਹਾਂ ਸਰ ਪਾਕਿਸਤਾਨ ਦੀ ਫੌਜ ਨੂੰ ਆਜ਼ਾਦਾਨਾ ਐਕਸ਼ਨ ਕਰਨ ਦੀ ਖੁੱਲ੍ਹ ਪਾਕਿਸਤਾਨੀ ਪ੍ਰਧਾਨ ਮੰਤਰੀ ਨੇ ਦੇ ਦਿੱਤੀ ਹੈ, ਅਤੇ ਉਧਰ ਚੰਡੀਗੜ੍ਹ ਅਤੇ ਹਿਮਾਚਲ ਦੇ ਜਿਹੜੇ ਮੈਡੀਕਲ ਅਧਿਕਾਰੀ ਨੇ, ਡਾਕਟਰਸ ਨੇ, ਉਹਨਾਂ ਦੀਆਂ ਛੁੱਟੀਆਂ ਰੱਦ ਕਰ ਦਿੱਤੀਆਂ ਨੇ, ਚੌਵੀ ਘੰਟੇ ਐਮਰਜੈਂਸੀ ਡਿਊਟੀ ਦੇ ਲਈ ਤਿਆਰ ਰਹਿਣ ਦੇ ਆਦੇਸ਼ ਦਿੱਤੇ ਨੇ। ਅਤੇ ਆਈ ਪੀ ਐਲ ਮੈਚ ਚੱਲ ਰਿਹਾ, ਉਸ ਦੇ ਵਿੱਚ ਕਮਾਂਡੋ ਤਾਇਨਾਤ ਨੇ। ਪੰਜਾਬ ਅਤੇ ਚੰਡੀਗੜ੍ਹ ਦੇ ਵਿੱਚ ਅੱਠ ਫੌਜੀ ਟਿਕਾਣਿਆਂ 'ਤੇ ਪਾਕਿਸਤਾਨ ਦੀ ਤਰਫੋਂ ਹਮਲਾ ਕਰਨ ਦੀਆਂ ਖਬਰਾਂ ਨੇ, ਜਿਨ੍ਹਾਂ ਦੇ ਵਿੱਚੋਂ ਗਿਆਰਾਂ ਏਅਰਬੇਸ ਆਰਮੀ ਕੈਂਟ ਨੇ, ਜਿਨ੍ਹਾਂ ਨੂੰ ਸੈਨਾ ਨੇ ਨਾਕਾਮ ਕੀਤਾ। ਬਹੁਤ ਸਾਰੀਆਂ ਫੁਟੇਜ ਨੇ ਕਿ ਇਹ ਇਸ ਤਰ੍ਹਾਂ ਦੀ ਮਿਜ਼ਾਈਲ ਆਈ ਸੀ ਜਿਸ ਨੂੰ ਰੋਕ ਦਿੱਤਾ ਗਿਆ। ਲੋਕਾਂ ਦੇ ਵਿੱਚ ਭੱਬਲ ਭੂਸਾ ਬਹੁਤ ਹੈ। ਗੁਰਦਾਸਪੁਰ ਦੇ ਵਿੱਚ ਟੋਟਲ ਬਲੈਕ ਆਊਟ ਹੈ। ਸੱਤ ਸੂਬਿਆਂ ਦੇ ਵਿੱਚ ਏਅਰਪੋਰਟਸ 'ਤੇ ਜਿਹੜਾ ਹੈਗਾ ਰੋਕਾ ਲਾਇਆ ਜਾ ਰਿਹਾ। ਇਸ ਦੇ ਵਿੱਚ ਜਿਹੜੇ ਸੈਂਟੀਮੈਂਟਸ ਨੇ, ਜਿਸ ਤਰ੍ਹਾਂ ਇਸ ਆਪਰੇਸ਼ਨ ਦਾ ਨਾਮ ਵੀ ਸੰਧੂਰ ਰੱਖਿਆ ਗਿਆ ਕਿ ਸੰਗਰੂ ਸੰਧੂਰ ਭਾਰਤੀ ਔਰਤ ਦੇ ਸੁਹਾਗਵੰਤੀ ਹੋਣ ਦੀ ਇੱਕ ਸ਼ਨਾਖਤ ਹੈ।
ਇਸ ਸਿਲਸਿਲੇ ਵਿੱਚ ਇੰਟਰਨੈਸ਼ਨਲ ਪੋਲਿਟਿਕਸ ਦੇ ਨਾਲ ਨਾਲ ਜਿਸ ਤਰ੍ਹਾਂ ਪੰਜਾਬ ਪ੍ਰਤੀ ਪਾਕਿਸਤਾਨ ਦਾ ਰਵੱਈਆ ਨਰਮ ਹੈ, ਪਰ ਪੁੰਛ ਖੇਤਰ ਦੇ ਵਿੱਚ ਗੁਰੂ ਘਰ ਦੇ ਵਿੱਚ ਤਿੰਨ ਗ੍ਰੰਥੀ ਜਾਂ ਸਿੰਘਾਂ ਦਾ ਮਾਰੇ ਜਾਣਾ ਇੱਕ ਹੋਰ ਤਰ੍ਹਾਂ ਪੇਸ਼ ਕੀਤਾ ਜਾ ਰਿਹਾ। ਕਰਤਾਰਪੁਰ ਕੋਰੀਡੋਰ ਬੰਦ ਹੋ ਗਿਆ। ਇਸ ਵਕਤ ਪੰਜਾਬ ਦੀ ਜਿਹੜੀ ਸਥਿਤੀ ਹੈ ਉਹ ਬੜੀ ਲਿਬਰਲ ਜਿਹੀ ਚੱਲ ਰਹੀ ਹੈ। ਅੱਗੇ ਹਰ ਆਰਮੀ ਐਕਸ਼ਨ ਦੇ ਵਿੱਚ ਪੰਜਾਬ ਅੱਗੇ ਵੱਧ ਕੇ ਰੋਲ ਨਿਭਾਉਂਦਾ ਹੈ। ਇਸ ਜੰਗ ਦਾ ਤੇ ਪੁਲਵਾਮਾ ਅਟੈਕ ਦਾ ਦੋਨਾਂ ਦਾ ਇਨਕਲਾਬੀ ਜੁਝਾਰੂ ਜਥੇਬੰਦੀਆਂ ਨੇ ਵਿਰੋਧ ਵੀ ਕੀਤਾ, ਕਿਉਂਕਿ ਜੰਗ ਦਾ ਖਮਿਆਜਾ ਸਾਡੇ ਲੋਕਾਂ ਨੂੰ ਭੁਗਤਣਾ ਪੈਣਾ। ਗੁਰਭਜਨ ਸਿੰਘ ਗਿੱਲ ਸਾਹਿਬ ਨੇ ਵੀ ਲਿਖਿਆ ਕਿ ਜਿੰਨੀ ਦੇਰ ਤੁਹਾਡੇ ਤੇ ਸਾਡੇ ਵਿਹੜਿਆਂ 'ਚ ਭੁੱਖ ਨੰਗ ਹੈ, ਦਿਲ ਤੇ ਹੱਥ ਰੱਖ ਕੇ ਦੱਸੋ ਤੁਹਾਡੀ ਤੇ ਸਾਡੀ ਕਾਹਦੀ ਜੰਗ ਹੈ। ਜੇ ਅਮਰੀਕਾ ਹਥਿਆਰ ਵੇਚਦਾ ਤਾਂ ਰਸ਼ੀਆ ਨੇ ਵੀ ਦੋ ਸੌ ਸੱਠ ਕਰੋੜ ਦਾ ਸਮਾਨ ਆ ਪਰਸੋਂ ਵੇਚਿਆ ਭਾਰਤ ਨੂੰ। ਇਸ ਸਿਲਸਿਲੇ ਵਿੱਚ ਜਿਹੜਾ ਵੋਟ ਬੈਂਕ ਪ੍ਰਣਾਲੀ ਦੇ ਵਾਸਤੇ ਇਹ ਜੰਗ ਰਾਸ ਆ ਰਹੀ ਹੈ ਤੇ ਇਹਦੇ ਨਾਲ ਇਕੋਨਮੀ ਤੇ ਜਾਂ ਆਮ ਲੋਕਾਂ ਤੇ ਕਿਸ ਤਰ੍ਹਾਂ ਦੇ ਅਸਰ ਪੈਣ ਦੀ ਉਮੀਦ ਹੈ, ਇਸ ਨੂੰ ਤੁਸੀਂ ਸਰ ਕਰੋ ਕੰਪਲੀਟ। ਤੇ ਦੂਸਰੇ ਪਾਸੇ ਪੰਜਾਬ ਅਤੇ ਹਰਿਆਣਾ 'ਚ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਲੈ ਕੇ ਜੰਗ ਹੈ। ਮਨੋਜ ਤਿਵਾੜੀ ਰਿਟਾਇਰ ਹੋਣ ਤੋਂ ਬਾਅਦ ਹਰਿਆਣਾ ਕੇਡਰ ਦੇ ਅਫਸਰ ਫਿਰ ਬੀਬੀਐਮ ਦੇ ਚੇਅਰਮੈਨ ਲਾਏ ਗਏ, ਜਿਨ੍ਹਾਂ ਨੇ ਅੱਜ ਜਬਰੀ ਹਰਿਆਣੇ ਨੂੰ ਕੁਝ ਪਾਣੀ ਛੁਡਵਾਇਆ, ਜਿਸ ਦੌਰਾਨ ਹਰਜੋਤ ਬੈਂਸ ਪਹੁੰਚ ਗਏ ਉੱਥੇ ਧਰਨਾ ਲਾਉਣ ਲਈ ਤੇ ਨਾਲ ਨਾਲ ਸੀਐਮ ਪੰਜਾਬ ਮਾਨ ਸਾਹਿਬ ਖੁਦ ਪਹੁੰਚ ਗਏ। ਸੀਐਮ ਪੰਜਾਬ ਮਾਨ ਸਾਹਿਬ ਨੇ ਦੋਸ਼ ਲਾਇਆ ਕਿ ਹਰਿਆਣਾ ਸ਼ਰੇਆਮ ਧੱਕਾ ਕਰਦਾ ਹੈ। ਇੱਕ ਪਾਸੇ ਦੇਸ਼ ਦੇ ਵਿੱਚ ਅਜਿਹੀ ਸਥਿਤੀ ਹੈ ਤੇ ਦੂਸਰੇ ਪਾਸੇ ਡੈਮ ਦੀ ਸੁਰੱਖਿਆ ਨੂੰ ਲੈ ਕੇ ਪੁਲਿਸ ਨੂੰ ਵਰਜ ਦਿੱਤਾ ਕਿ ਪੰਜਾਬ ਪੁਲਿਸ ਦਾ ਕੰਟਰੋਲ ਇਸ ਤੋਂ ਹਟੇ। ਇਹ ਬੀਬੀਐਮ ਦਾ ਵੀ ਬਖੇੜਾ ਬਹੁਤ ਵੱਧ ਰਿਹਾ ਸਰ, ਨਾਲ ਨਾਲ ਦੋਨੇ ਇਸ਼ੂਜ਼ ਲੈ ਲਿਓ ਪਲੀਜ਼।
ਉਹ ਤਾਂ ਹੈਗੀ ਜੀ। ਫਿਰ ਆਪਾਂ ਉਹੀ ਗੱਲ ਕਵਾਂਗੇ ਵੀ ਲੜਾਈ ਕਦੀ ਮਸਲੇ ਦਾ ਹੱਲ ਨਹੀਂ ਹੁੰਦਾ, ਲੜਾਈ ਬਹੁਤ ਸਾਰੇ ਮਸਲੇ ਪੈਦਾ ਕਰਦੀ ਹੈ, ਪਰ ਇਹ ਡਿਸਾਈਡ ਕੌਣ ਕਰੂਗਾ?
ਹੂੰ
ਲੋਕ ਚਾਹੁੰਦੇ ਆ, ਜਿਹੜੇ ਪੰਜਾਬ ਦੇ ਰੈਫਰੈਂਸ ਗੱਲ ਕੀਤੀ ਕਿ ਕਿਸ ਤਰੀਕੇ ਨਾਲ ਲਿਬਰਲ ਵੀਜ਼ਾ ਦਿੱਤੇ ਗਏ, ਜਿਸ ਤਰੀਕੇ ਨਾਲ ਇੱਕ ਨਵਾਂ ਜਿਹੜੀ ਫਿਜ਼ਾ ਪੈਦਾ ਹੋ ਰਹੀ ਸੀਗੀ, ਨਵੀਂ ਜਿਹੜੀ ਹੈਗੀ ਸਮਝ ਪੈਦਾ ਹੋ ਰਹੀ ਸੀ, ਨਵੀਂ ਸੋਚ ਪੈਦਾ ਹੋ ਰਹੀ ਸੀਗੀ ਔਰ ਲੋਕੀ ਇੱਕ ਦੂਜੇ ਦੇ ਨੇੜੇ ਜਾ ਰਹੇ ਸੀ, ਉਹ ਵੀ ਪਾਰਟ ਉਹਦੇ ਵਿੱਚੋਂ ਹੈਗਾ ਸੀਗਾ।
ਜੀ ਹੂੰ ਹੂੰ ਜੀ
ਇਹ ਸਾਰਾ ਇੰਸੀਡੈਂਟ ਹੋ ਜਾਂਦਾ।
ਜੀ
ਦੂਸਰੇ ਪੰਜਾਬ ਦੇ ਵਿੱਚ ਬਾਰਡਰ ਖੋਲ੍ਹਣ ਦੇ ਉੱਤੇ ਬਹੁਤ ਪ੍ਰੈਸ਼ਰ ਪੈ ਰਿਹਾ ਸੀ, ਤਾਂ ਉਹਨਾਂ ਨੇ ਪਹਿਲੇ ਲੰਮੇ ਸਮੇਂ ਤੋਂ ਇਹਦੇ ਉੱਤੇ ਬੰਦ ਪਿਆ ਬਾਰਡਰ ਜਿਹੜਾ ਹੈਗਾ ਸੀ, ਇਹਦੇ ਉੱਤੇ ਪ੍ਰੈਸ਼ਰ, ਸਾਡੀ ਇਕਨੋਮੀ ਜਿਹੜੀ ਰੁਕੀ ਪਈ ਆ।
ਹੂੰ ਹੂੰ ਜੀ
ਇਹ ਸਾਰੇ ਮੁੱਦੇ ਆ ਰਹੇ ਸੀ। ਨਾਲ ਹੀ ਨਾਲ ਜਿਹੜਾ ਆਪਣਾ ਜਿਸ ਕਿਸਮ ਦਾ ਵਰਤਾਰਾ ਨਸ਼ਿਆਂ ਵਾਲਾ ਕੰਮ ਸੀ, ਸਾਰਾ ਇਹ ਚੱਲ ਰਿਹਾ ਸੀਗਾ।
ਹੂੰ ਹੂੰ
ਔਰ ਜਾਣ ਕੇ ਹੁਣ ਇਹ ਲੜਾਈ ਹੋ ਗਈ। ਅਸਲ 'ਚ ਹੁੰਦਾ ਕਿ ਜਦੋਂ ਲੜਾਈ ਦਾ ਮਾਹੌਲ ਬਣਦਾ ਤਾਂ ਤੁਹਾਡੇ ਸਾਰੇ ਮਸਲੇ ਜਿਹੜੇ ਆ ਨਾ, ਉਹ ਲੋਕਾਂ ਦਾ ਧਿਆਨ ਉਸ ਪਾਸੇ ਵੱਲ ਜਾਣ ਹੀ ਨਹੀਂ ਦਿੱਤਾ ਜਾਂਦਾ।
ਬਿਲਕੁਲ ਹੂੰ
ਜੇ ਤੁਸੀਂ ਧਿਆਨ ਕਰੋਗੇ, ਤੁਸੀਂ ਐਂਟੀ ਨੈਸ਼ਨਲ ਹੋ ਜਾਓਗੇ, ਤੁਸੀਂ ਤੁਸੀਂ ਉਸ ਤਰੀਕੇ ਨਾਲ ਕਰੋਗੇ।
ਹੂੰ ਬਿਲਕੁਲ
ਔਰ ਇਹ ਦਰਦ ਕੌਣ ਜਾਣਦਾ? ਜਿਹੜੇ ਦਰਦ ਜਿਹੜੇ ਸਫ਼ਰ ਕਰਦੇ ਉਹੀ ਜਾਣਦੇ। ਜਿਹੜੇ ਹੁਣ ਇੱਥੋਂ ਪੰਜ ਸੌ ਦੋ ਹਜ਼ਾਰ ਹਜ਼ਾਰ ਕਿਲੋਮੀਟਰ ਦੂਰ ਬੈਠੇ, ਉਹਨਾਂ ਦੀ ਤਾਂ ਕੀ ਅੰਡਰਸਟੈਂਡਿੰਗ ਹੋ ਸਕਦੀ? ਹਾਂ, ਰਾਜਨੀਤੀ ਇਲੈਕਟੋਰਲ ਪੋਲਿਟਿਕਸ ਤਾਂ ਤੁਸੀਂ ਦੇਖੋ ਕਿ ਉੱਥੇ ਵੱਡਾ ਕਿੰਨਾ ਜਿਹੜਾ ਇਹ ਜਿੱਦਾਂ ਕਿਹਾ ਗਿਆ ਸੀ ਪ੍ਰਾਈਮ ਮਿਨਿਸਟਰ ਸਾਹਿਬ ਨੇ ਜਾਣਾ ਸੀ ਉੱਨੀ ਤਰੀਕ ਨੂੰ, ਜਿੱਦਾਂ ਉਹ ਕਹਿੰਦੇ ਆ ਕਿ ਉਹਦੇ ਵਿੱਚ ਉਹ ਨਹੀਂ ਗਏ, ਸ਼ਾਇਦ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਮਿਲੀ ਹੋਊਗੀ।
ਹੂੰ
ਅੱਛਾ, ਜਿੱਦਣ ਇੰਸੀਡੈਂਟ ਹੋਇਆ ਉੱਥੇ ਜਾਣ ਦੀ ਬਜਾਏ ਬਿਹਾਰ 'ਚ ਜਾ ਰਹੇ ਆ। ਜਿਸ ਤਰੀਕੇ ਨਾਲ ਬਿਹਾਰ ਦੇ ਵਿੱਚ ਇਹਨਾਂ ਦਾ ਉਹ ਖਾਸ ਕਰਕੇ ਨਤੀਜਾ ਜਿਹੜੀ ਉਹ ਕੈਮਿਸਟਰੀ ਦਿਖਾਈ ਦੇ ਰਹੀ ਆ, ਕਿੰਨੇ ਸੀ ਇਹਨਾਂ ਲੋਕਾਂ ਬਾਰੇ ਜਿਨ੍ਹਾਂ ਲੋਕਾਂ ਦਾ ਐਡਾ ਵੱਡਾ ਇੰਸੀਡੈਂਟ ਹੋਇਆ ਸੀ।
ਇਲੈਕਸ਼ਨਸ। ਹੂੰ
ਇਹ ਗੱਲ ਠੀਕ ਹੈਗਾ ਕਿ ਬਿਹਾਰ ਦੀ ਇਲੈਕਸ਼ਨ ਬਹੁਤ ਕਰੂਸ਼ੀਅਲ, ਉਸ ਇਲੈਕਸ਼ਨ ਦੇ ਵਿੱਚ ਤੁਸੀਂ ਦੇਖੋ ਇਹ ਤਾਂ ਸਰਕਾਰ ਜਿਹੜੀ ਹੈ, ਜਿਹੜੀ ਖਾਸ ਕਰਕੇ ਐਨਡੀਏ ਜਾਂ ਮੋਦੀ ਹੈ, ਇਹ ਤਾਂ ਕਿਸੇ ਹੱਦ ਤੱਕ ਵੀ ਜਾ ਸਕਦੀ ਹੈ।
ਜੀ। ਬਿਲਕੁਲ।
ਵੀਹ ਸੌ ਚੌਵੀ ਦੇ ਵਿੱਚ ਸੁਹਾਗ ਲੁੱਟਣ ਦੀਆਂ ਗੱਲਾਂ ਕਰਦੇ ਸੀਗੇ, ਮੰਗਲ ਸੂਤਰ ਖੋਹਣ ਦੀਆਂ ਗੱਲਾਂ ਕਰਦੇ ਜਾਂ ਖੋਲ ਕੇ ਲੈ ਜਾਣਗੇ, ਉਹ ਤਾਂ ਕਿਸੇ ਪਾਸੇ ਨੂੰ ਵੀ ਜਾ ਸਕਦਾ।
ਹੂੰ
ਹੋ ਸਕਦਾ ਇਹ ਉਸ ਦਾ ਹਿੱਸਾ ਹੋਵੇ ਜਾਂ ਉਹਨੂੰ ਰਾਜਨੀਤੀ ਦੇ ਉਸ ਤਰੀਕੇ ਨਾਲ ਯੂਜ਼ ਕਰ, ਪਰ ਡਿਪੈਂਡ ਤੇ ਲੋਕਾਂ ਤੇ ਕਰਦਾ ਵੀ ਲੋਕੀ ਕਿੱਦਾਂ ਰਿਸਪੌਂਡ ਕਰਦੇ ਆ।
ਹੂੰ ਜੀ ਜੀ।
ਇਹ ਗੱਲ ਠੀਕ ਆ ਕਿ ਲੋਕਾਂ ਦੇ ਵਿੱਚ ਪੰਜਾਬ ਦੇ ਵਿੱਚ ਤੁਸੀਂ ਵੀ ਫਿਰਦੇ ਹੋ ਇੱਥੇ ਕਰਦੇ, ਉਸ ਕਿਸਮ ਦਾ ਜੋਸ਼ ਨਹੀਂ ਹੈਗਾ।
ਹੂੰ ਹੂੰ
ਲੋਕੀ ਅਜੇ ਵੀ ਕਹਿੰਦੇ ਨਹੀਂ ਲੜਾਈ ਨਹੀਂ ਲੜਨੀ, ਇੰਨੇ ਕੌਨਫੀਡੈਂਟ ਹੈਗੇ ਆ। ਪਰ ਇਦਾਂ ਹੀ ਸੰਤਾਲੀ 'ਚ ਵੀ ਲੋਕੀ ਕਹਿੰਦੇ ਵੀ ਸੰਤਾਲੀ ਜਿਹੜੀ ਹੈਗੀ ਉਹ ਨਹੀਂ ਬਣਨੀ, ਦੇਸ਼ ਨਹੀਂ ਵੰਡਿਆ ਜਾਣਾ, ਤੇ ਅਲਟੀਮੇਟਲੀ ਜਿਹੜਾ ਸੀ ਉਹ ਮੁੜ ਕੇ ਸ਼ਿਕਾਰ ਹੋ ਗਏ ਸੀਗੇ। ਇਹ ਬਹੁਤ ਲੰਮੇ ਸਮੇਂ ਬਾਅਦ ਲੋਕਾਂ ਦੀ ਸੋਚ ਦਾ ਹਿੱਸਾ ਬਣਿਆ ਵੀ ਐਡੀ ਵੱਡੀ ਲੜਾਈ ਨਹੀਂ ਹੋ ਸਕਦੀ, ਨਿਊਕਲੀਅਰ ਵੈਪਨ ਸਟੇਟ ਹੈਗੀਆਂ। ਇਹ ਠੀਕ ਆ ਕਿ ਇਹ ਕਹੀ ਜਾਣਗੇ ਅਸੀਂ ਉਹਨਾਂ ਦੇ ਟਾਰਗੇਟ ਖਤਮ ਕਰ ਦਿੱਤੇ, ਪਰ ਟਾਰਗੇਟ ਕਰਦੇ ਆ, ਸਿਵਲੀਅਨ ਵੀ ਮਰ ਰਹੇ ਆ, ਤੇ ਮਰ ਰਹੇ ਆ ਨੈਚੁਰਲੀ, ਤੇ ਫਿਰ ਜੇ ਉਧਰੋਂ ਨੁਕਸਾਨ ਹੁੰਦਾ ਤੇ ਇਧਰੋਂ ਵੀ ਨੁਕਸਾਨ ਹੁੰਦਾ।
ਜੀ। ਹੂੰ ਹੂੰ
ਗੱਲ ਉਹੀ ਹੈਗਾ ਕਿ ਸਰਕਾਰਾਂ ਐਕਸਪੈਰੀਮੈਂਟ ਦੇ ਤੌਰ ਦੇ ਉੱਤੇ ਉਧਰਲੇ ਪਾਸੇ ਵੱਲੋਂ ਵੀ, ਉਧਰ ਤਾਂ ਇਹ ਹੈਗਾ ਤੁਸੀਂ ਕਿਹਾ ਵੀ ਆਰਮੀ ਨੂੰ, ਉਹ ਤਾਂ ਵੈਸੇ ਹੀ ਜਿਹੜੀ ਪਾਕਿਸਤਾਨ ਦੀ ਆਰਮੀ ਆ ਉਹ ਉਹਦੇ ਕੰਟਰੋਲ ਦੇ ਵਿੱਚ ਆ।
ਬਿਲਕੁਲ।
ਉਹ ਅਸਲ ਕਹਾਵਤ ਬੜੀ ਆ ਕਿ ਪਾਕਿਸਤਾਨ ਦੀ ਆਰਮੀ ਕੋ ਪਾਕਿਸਤਾਨ ਹੈਗਾ, ਆਰਮੀ ਕੋ ਪਾਕਿਸਤਾਨ, ਸਾਡੀ ਸਰਕਾਰ ਕੋ ਆਰਮੀ ਆ।
ਹੂੰ ਹੂੰ
ਇਹ ਸੀ ਸਾਡੀ ਜਿਹੜੀ ਆਰਮੀ ਹੈਗੀ ਆ ਉਹਦਾ ਰੋਲ ਇੱਕ ਮਤਲਬ ਉਸ ਕਿਸਮ ਦਾ ਹੈਗਾ। ਸਾਡੀ ਜਿਹੜੀ ਸਿਵਲ ਅਥਾਰਟੀ ਆ ਉਹ ਸੁਪੀਰੀਅਰ ਹੈਗੀ ਆ, ਉੱਥੇ ਸਾਰਾ ਜਿਹੜਾ ਕੰਮ ਹੁੰਦਾ ਵਾ ਉਹ ਆਰਮੀ ਜਿਹੜੀ ਹੈਗੀ ਆ ਉਹ ਡਿਕਟੇਟ ਕਰਦੀ ਆ। ਸਾਨੂੰ ਵੀ ਉਧਰ ਬੜਾ ਔਡ ਲੱਗਾ ਸੀ ਜਦੋਂ ਪ੍ਰਧਾਨ ਮੰਤਰੀ ਸਾਹਿਬ ਨੇ ਕਹਿ ਦਿੱਤਾ ਕਿ ਮੈਂ ਸਾਰੇ ਅਧਿਕਾਰ ਆਰਮੀ ਨੂੰ ਦੇ ਦਿੱਤੇ ਆ। ਉਹ ਬਹੁਤ ਔਡ ਸੀਗਾ, ਸਧਾਰਨ ਸਮਝ ਨਾਲ ਦੇਖਿਆ ਜਾਵੇ, ਕਿਉਂਕਿ ਹਮੇਸ਼ਾ ਖੁੱਲ੍ਹ ਦਿੰਦੇ ਜੋ, ਪਰ ਇਹ ਨਹੀਂ ਕਹਿੰਦੇ ਵੀ ਤੁਸੀਂ ਡਿਸਾਈਡ ਕਰਨਾ, ਪੋਲੀਟੀਕਲ ਫੈਸਲਾ ਲੈਣਾ ਹੁੰਦਾ, ਜ਼ਿੰਮੇਵਾਰੀ ਤੁਸੀਂ ਲੈਣੀ ਹੁੰਦੀ ਆ।
ਬਿਲਕੁਲ। ਹੂੰ ਹੂੰ ਜੀ।
ਕੱਲ ਨੂੰ ਖੁਦਾ ਨਾ ਖਾਸਤਾ ਨਿਊਕਲੀਅਰ ਵੈਪਨ ਸਟੇਟ ਉਹ ਹੈਗੀ ਆ, ਪਤਾ ਨਹੀਂ ਨੁਕਸਾਨ ਜ਼ਿਆਦਾ ਹੋ ਜਾਂਦਾ, ਫਿਰ ਜ਼ਿੰਮੇਵਾਰੀ ਕਿਹਦੀ ਹੋਊਗੀ?
ਬਿਲਕੁਲ।
ਜਿੱਤਣ ਤੇ ਜ਼ਿੰਮੇਵਾਰੀ ਜਿਹੜੀ ਹੈਗੀ ਉਹ ਪੋਲੀਟੀਕਲ ਲੀਡਰਸ਼ਿਪ ਨੂੰ ਲੈਣੀ ਪੈਂਦੀ ਆ।
ਹੂੰ
ਪਰ ਪਾਕਿਸਤਾਨ ਨਾਲ ਕੰਪੇਅਰ ਕਰਦੇ, ਪਾਕਿਸਤਾਨ ਦਾ ਇੱਕ ਕਿਸਮ ਦਾ ਸਟੇਟ ਨੂੰ ਅਸੀਂ ਆਮ ਤੌਰ ਤੇ ਇਹ ਨਹੀਂ ਕਹਿੰਦੇ ਫੇਲਡ ਸਟੇਟ ਹੈਗਾ ਵਾ ਜਾਂ ਰੋਗ ਸਟੇਟ ਹੈਗਾ। ਪਾਕਿਸਤਾਨ ਦੇ ਵਿੱਚ ਇੰਸਟੀਟਿਊਸ਼ਨ ਬਣੀਆਂ ਨਹੀਂ ਹੈ, ਡੈਮੋਕ੍ਰੇਸੀ ਇਵੋਲਵ ਹੋਈ ਨਹੀਂ ਹੈ। ਉਹਦੇ ਵਿੱਚ ਤਾਂ ਨੈਚੁਰਲੀ ਜਿਸ ਕੀ ਲਾਠੀ ਆ, ਲਾਠੀ ਉਹਦੇ ਵਿੱਚ ਆਰਮੀ ਦੀ ਆ, ਉਹ ਉਹਦਾ ਹੀ ਸਾਰਾ ਚੱਲੀ ਜਾਂਦਾ। ਇਹ ਬਹੁਤ ਅਨਫੋਰਚੂਨੇਟ ਸਿਚੁਏਸ਼ਨ ਹੈਗੀ ਆ। ਜਦੋਂ ਤੁਸੀਂ ਇਦਾਂ ਕੰਪੀਟ ਕਰਨ ਲੱਗੋ ਕਿ ਮੈਂ ਫੌਜ ਨੂੰ ਦੇਤੀ, ਖੁੱਲ੍ਹ ਦੇਤੀ ਆ, ਉਹ ਕਹਿੰਦੇ ਅਸੀਂ ਫੌਜ ਨੂੰ ਖੁੱਲ੍ਹ ਦੇ ਦਿੱਤੀ ਆ, ਤੇ ਫਿਰ ਇਹਦਾ ਮਤਲਬ ਹੈਗਾ ਕਿ ਫਿਰ ਖਤਰੇ ਜਿਹੜੇ ਆ ਉਹਦੇ ਬਹੁਤ ਜ਼ਿਆਦਾ ਸੀਰੀਅਸ ਆ, ਬਹੁਤ ਡੇਂਜਰਸ ਆ, ਕਿਉਂਕਿ ਫੌਜੀ ਸਿਰਫ ਜਿਹੜੇ ਹੈਗੇ ਆ ਉਹ ਚੀਜ਼ਾਂ ਨੂੰ ਆਪਣੇ ਤਰੀਕੇ ਨਾਲ ਸੋਲਵ ਕਰਨ ਦੀ ਗੱਲ ਕਰਦੇ ਆ, ਉਹ ਅਟੈਕ ਕਰਕੇ ਏਰੀਆ ਜਿੱਤਣ ਦੀ ਗੱਲ ਕਰਦੇ ਆ।
ਜੀ। ਹੂੰ ਹੂੰ
ਉਹ ਜਦੋਂ ਸਮਝਦੇ ਆ ਦੁਸ਼ਮਣ ਨੂੰ ਤਬਾਹ ਕਰਨ ਵਾਲੇ ਪਾਸੇ ਗੱਲ ਕਰਦੇ ਆ। ਤੇ ਜਿਹੜੀ ਪੋਲੀਟੀਕਲ ਲੀਡਰਸ਼ਿਪ ਹੁੰਦੀ ਉਹਦੀ ਟਰੈਕ ਟੂ ਡਿਪਲੋਮੇਸੀ ਵੀ ਹੁੰਦੀ ਹੈ ਵੀ ਠੀਕ ਹੈ ਮੁੱਦੇ ਆ, ਸਾਰੇ ਮੁੱਦੇ ਹੈਗੇ, ਮਗਰਲੇ ਪਾਸੇ ਇੱਕ ਪੋਲੀਟੀਕਲ ਜਿਹੜੀ ਹੁੰਦੀ ਆ ਟਰੈਕ ਟੂ ਹੁੰਦਾ ਵੀ ਗੱਲਾਂ ਬਾਤਾਂ ਨਾਲ ਚੱਲੀ ਜਾਂਦੀਆਂ, ਚਾਹੇ ਯੂਨਾਈਟਿਡ ਨੇਸ਼ਨ ਦੇ ਥਰੂ ਹੋਵੇ, ਚਾਹੇ ਕੋਈ ਹੋਰ ਪਾਰਟੀ ਉਹਦੇ ਵਿੱਚੋਂ ਹੋਵੇ, ਥਰਡ ਪਾਰਟੀ ਹੋਵੇ, ਜਿਹੜੀ ਦੋ ਦੋਵਾਂ ਦੇਸ਼ਾਂ ਨੂੰ ਸਮਝਾਏ ਵੀ ਤੁਹਾਡਾ ਬਹੁਤ ਨੁਕਸਾਨ ਹੋਊਗਾ।
ਜੀ।
ਪਾਕਿਸਤਾਨ ਦੀ ਤਾਂ ਇਹ ਸਮੱਸਿਆ, ਇਕਨੋਮਿਕ ਕ੍ਰਾਈਸਿਸ ਬਹੁਤ ਸੀਰੀਅਸ ਉਹਦੇ ਵਿੱਚ, ਡੈਟ ਬਹੁਤ ਹੈਗਾ, ਔਰ ਵੈਸੇ ਵੀ ਸਾਰਾ ਜਿਹੜਾ ਉਹਨਾਂ ਦਾ ਆਪਣਾ ਵੀ ਵਾਇਲੈਂਸ ਦਾ ਉਹ ਸ਼ਿਕਾਰ ਵਾ, ਬਹੁਤ ਵੱਡਾ ਟੈਰਰਿਸਟ ਜਿਹੜੀ ਜਿਹੜੀ ਉਹਨੂੰ ਥ੍ਰੈਟ ਉਹਦੇ ਵਿੱਚੋਂ ਹੈਗਾ।
ਹੂੰ
ਤੇ ਇਸ ਕਰਕੇ ਦੋਵੇਂ ਵਿਕਟਮ ਆ, ਭੁੱਖ ਨੰਗ ਦੇ ਵਿਕਟਮ ਹੈਗੇ ਆ, ਟੈਰਰਿਜ਼ਮ ਦੇ ਵਿਕਟਮ ਹੈਗੇ ਆ।
ਹੂੰ
ਇਸੇ ਤਰੀਕੇ ਨਾਲ ਹੋਰ ਸਾਰੀਆਂ ਦੁਸ਼ਵਾਰੀਆਂ ਜਿਹੜੀਆਂ ਹੈਗੀਆਂ ਉਹਦੇ ਵਿੱਚ ਵੀ ਹੈਗਾ, ਤੇ ਹਥਿਆਰ ਵੀ ਖਰੀਦਦੇ ਆ, ਤੀਸਰੀ ਪਾਰਟੀ ਨੂੰ ਫਾਇਦਾ, ਔਰ ਆਪਣੇ ਲੋਕ ਜਿਹੜੇ ਆ ਇਹਨਾਂ ਦੇ ਗਰੀਬ ਜਿਹੜੇ ਜਿਸ ਕਿਸਮ ਦਾ ਜੀਵਨ ਜਿਹੜਾ ਉਹ ਨਿਰਵਾਹ ਕਰਦੇ ਉਹਦੇ ਵਿੱਚੋਂ।
ਹੂੰ
ਦੂਸਰੀ ਗੱਲ ਜਿਹੜੀ ਤੁਸੀਂ ਕਹੀ ਆ ਬੀਬੀਐਮਬੀ ਦੀ, ਬਹੁਤ ਅਨਫੋਰਚੂਨੇਟ।
ਬੀਬੀਐਮ। ਹੂੰ
ਇਹ ਤਾਂ ਐ ਜਿੱਦਾਂ ਹੁੰਦਾ ਨਾ ਉੱਥੇ ਕੋਈ ਨਾਟਕ ਹੋਣ ਡਿਆ ਹੁੰਦਾ, ਪਹਿਲਾਂ ਇੱਕ ਜਣਾ ਆਇਆ, ਉਹ ਅੰਦਰ ਵੜਿਆ, ਉਹਨੇ ਗੇਟ ਖੋਲੇ, ਉਹਨੂੰ ਬਾਹਰ ਕੱਢਿਆ, ਮੁੜ ਕੇ ਦੂਸਰਾ ਆਇਆ, ਉਹਨੂੰ ਕੁੰਡਾ ਲਿਆ। ਇਹ ਕਿੱਦਾਂ ਦੀ ਰਾਜਨੀਤੀ, ਮਤਲਬ ਕਿੱਦਾਂ ਦੀ ਐਡਮਿਨਿਸਟ੍ਰੇਸ਼ਨ ਹੈਗੀ ਆ? ਆਫਟਰ ਆਲ ਇਹ ਉਹਨਾਂ ਕੋਲ ਕਨਸਟੀਟਿਊਸ਼ਨ ਪੋਜੀਸ਼ਨ ਹੈਗੀ ਆ, ਮਾਨ ਸਾਹਿਬ ਕੋਲ ਵੀ ਹੈਗੀ ਆ, ਜਾਂ ਜਿਹੜੇ ਉਹ ਆਏ ਸੀ ਬੋਰਡ ਵਾਲੇ ਆਏ, ਉਹ ਕਿੱਦਾਂ ਆ ਗਏ, ਕਿਸ ਬੇਸਿਸ ਤੇ?
ਹੂੰ ਹੂੰ
ਉਹਨਾਂ ਦੀ ਅਸਲ ਦੇ ਵਿੱਚ ਹੋ ਰਿਹਾ ਕਿ ਇਸ ਵੇਲੇ ਬੀਜੇਪੀ ਸੈਂਟਰ ਵਾਲੀ ਜਾਂ ਹਰਿਆਣੇ ਵਾਲੀ ਜਾਂ ਰਾਜਸਥਾਨ ਵਾਲੀ ਬੁਲਡੋਜ਼ ਕਰਨਾ ਚਾਹੁੰਦੀ ਹੈ ਆਪੋਜੀਸ਼ਨ, ਜਿਹੜੀ ਜਿੱਥੇ ਵੀ ਥੋੜੀ ਬਹੁਤੀ ਕਿਤੇ ਹੈਗੀ ਉਹ ਆਪੋਜੀਸ਼ਨ ਨੂੰ ਬਿਲਕੁਲ ਬੁਲਡੋਜ਼ ਕਰਨਾ ਚਾਹੁੰਦੀ ਹੈ।
ਜੀ। ਹੂੰ
ਤਰੀਕੇ ਨਾਲ ਤੁਸੀਂ ਦੇਖੋ ਵੀ ਕੋਈ ਉਹਨਾਂ ਦੇ ਕਾਨੂੰਨ ਦਾ ਹੈ ਹੀ ਨਹੀਂ, ਕੋਈ ਮੈਨੂਅਲ ਦਾ ਸਿਸਟਮ ਨਹੀਂ ਹੈਗਾ ਕਿ ਬੀਬੀਐਮ ਸੱਠ ਸਾਲਾਂ ਤੋਂ ਚੱਲਣ ਡਿਆ ਵਾ, ਉਹਦਾ ਕੋਈ ਮੈਨੂਅਲ ਹੈਗਾ, ਸਿਸਟਮ ਹੈਗਾ ਵਾ, ਉਹ ਆਪਣੀ ਗੱਲ ਮੇਰੀ ਲਾਗੂ ਹੋਣੀ ਚਾਹੀਦੀ ਹੈ।
ਹੂੰ
ਕੌਣ ਹੁੰਦਾ ਸਾਡੀ ਗੱਲ ਕਰਨ ਵਾਲਾ?
ਜੀ।
ਮਤਲਬ ਸਾਰਾ ਕੰਮ ਅਨਕਨਸਟੀਟਿਊਸ਼ਨਲ ਆ।
ਹੂੰ
ਜਿਹੜੀਆਂ ਕੀਤੀਆਂ ਸੀ ਮੀਟਿੰਗ ਦੇ ਵਿੱਚ ਇੱਕ ਸੱਤ ਦਿਨ ਦਾ ਨੋਟਿਸ ਹੁੰਦਾ ਉਹਦੇ ਵਿੱਚ, ਉਹਦਾ ਇੱਕ ਏਜੰਡਾ ਬਣ, ਉਹਦੇ ਮਿੰਟਸ ਬਣਦੇ ਆ, ਮਿੰਟਸ ਕਿੱਥੇ ਹੈਗੇ ਆ, ਕੀ ਜਸਟੀਫਿਕੇਸ਼ਨ ਉਹਦੀ?
ਜੀ।
ਜਸਟ ਬੁਲਡੋਜ਼ ਕਰਨ ਦਾ ਉਹਦੇ ਵਿੱਚੋਂ ਕਰਨ ਵਾਸਤੇ।
ਜੀ।
ਦੂਸਰੇ ਪਾਸੇ ਮਾਨ ਸਾਹਿਬ ਵੀ ਜਿਹੜਾ ਹੈਗਾ, ਕਿਉਂਕਿ ਜਿਸ ਕਿਸਮ ਦੀ ਲੈਂਗੁਏਜ ਇਹ ਬੋਲਦੇ ਹੋ, ਚੀਫ ਮਿਨਿਸਟਰ ਨੂੰ ਸ਼ੋਭਾ ਨਹੀਂ ਦਿੰਦੀ ਕਿ ਅੱਕਿਆਂ ਦੇ ਉੱਤੇ ਨਾਲ ਗੰਡਾਸਾ ਵੀ ਨਾ ਰੱਖਦੇ ਸੀਗੇ, ਸ਼ਾਇਦ ਇੱਕ ਨਾ ਵੀ ਉੱਤੇ ਜਿਹੜਾ ਇਹਦਾ ਨੁਕਸਾਨ ਵੀ ਹੋ ਜਾਂਦਾ।
ਹੂੰ ਹੂੰ ਬਿਲਕੁਲ
ਇਹ ਮੁੱਖ ਮੰਤਰੀ ਇਹੋ ਜਿਹੀ ਭਾਸ਼ਾ ਨਹੀਂ ਵਰਤਣੀ ਚਾਹੀਦੀ।
ਬਿਲਕੁਲ।
ਉਹ ਕੋਈ ਨਾਟਕ ਮੰਡਲੀ ਦਾ ਹਿੱਸਾ ਨਹੀਂ ਗੇ, ਉਹ ਜ਼ਿੰਮੇਵਾਰ ਸੰਵਿਧਾਨਕ ਪਦ ਦੇ ਉੱਤੇ ਬੈਠੇ ਹੋਏ ਬੰਦੇ ਆ। ਦੂਸਰੀ ਗੱਲ ਇਹ ਹੈਗੀ ਕਿ ਹਰ ਗੱਲ ਦੇ ਵਿੱਚ ਆਪ ਪਹੁੰਚ ਜਾਣਾ, ਇਹ ਵੀ ਇੱਕ ਵਧੀਆ ਤਰੀਕਾ ਨਹੀਂ ਹੈ, ਪਾਪੂਲਿਜ਼ਮ ਆ।
ਹੂੰ
ਇਸ ਪਾਸੇ ਇਹ ਵੀ ਆਪਣਾ ਇੱਕ ਬੜਾ ਚੀਪ ਕਿਸਮ ਦਾ ਪਾਪੂਲਿਸਟ ਹੈਗਾ, ਇੱਕ ਉੱਥੋਂ ਦੇ ਜਿਹੜੇ ਐਮਐਲਏ ਮੰਤਰੀ ਸਾਹਿਬ ਹੈਗੇ ਆ, ਉਹ ਜਾ ਕੇ ਕਦੀ ਤਾਲਾ ਲਾਉਣਾ ਸ਼ੁਰੂ ਕਰ ਦਿੰਦੇ। ਇਹ ਕੰਮ ਉਹਨਾਂ ਦਾ ਨਹੀਂ ਹੈਗਾ।
ਹੂੰ
ਪੋਲੀਟੀਕਲ ਤੁਹਾਡਾ ਹੈਗਾ, ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਨਾਲ ਲਓ, ਸਾਰੇ ਤੁਹਾਡੇ ਨਾਲ ਹੈਗੇ ਆ, ਉੱਥੇ ਲਾਓ ਪ੍ਰਧਾਨ ਮੰਤਰੀ ਕੋਲ ਧਰਨਾ ਜਾ ਕੇ। ਤੁਸੀਂ ਇਧਰਲੇ ਪਾਸੇ ਕਿਉਂ ਆਉਂਦੇ ਜੋ ਉੱਥੇ ਸਾਰੇ ਦੇ ਸਾਰੇ ਪਚਾਨਵੇਂ ਜਾ ਕੇ ਹੈ ਵੀ ਸਾਡੇ ਨਾਲ ਧੱਕਾ ਹੋਣ ਡਿਆ, ਤੁਸੀਂ ਪਬਲਿਕ ਓਪੀਨੀਅਨ ਕਿਉਂ ਨਹੀਂ ਤਿਆਰ ਕਰਦੇ?
ਜੀ।
ਬਸ ਉਹੀ ਆ ਕਿ ਥੀਏਟਰ ਬਣ ਗਿਆ। ਜਿਹੜੀ ਰਾਜਨੀਤੀ ਹੈ, ਜਿਹੜੀ ਇੱਕ ਸੀਰੀਅਸ ਬਿਜ਼ਨਸ ਆ, ਇਹਦੇ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਸਵਾਰੀਆਂ ਜਾ ਸਕਦੀਆਂ,
ਹੂੰ ਜੀ।
ਇਹਦੇ ਨਾਲ ਇੱਕ ਨਵਾਂ ਮਾਹੌਲ ਪੈਦਾ ਕੀਤਾ ਜਾ ਸਕਦਾ। ਪਰ ਹੁਣ ਤਾਂ ਜਿਹੜੀ ਫਾਸਟ ਫੂਡ ਪੋਲਿਟਿਕਸ ਹੈਗੀ ਆ, ਮੈਂ ਜਸਟੀਫਾਈ ਬਿਲਕੁਲ ਨਹੀਂ ਕਰਦਾ, ਮੈਂ ਕੰਡੈਮ ਕਰਦਾ ਕਿ ਬੀਬੀਐਮ ਦੇ ਚੇਅਰਮੈਨ ਦਾ ਇਹ ਕੰਮ ਨਹੀਂ ਹੈਗਾ, ਉਹਦੀ ਬਹੁਤ ਵੱਡੀ ਪੋਜੀਸ਼ਨ ਆ।
ਹੂੰ ਬਿਲਕੁਲ।
ਪੰਜਾਬ ਪਾਣੀਆਂ ਦੇ ਮਾਮਲੇ 'ਚ ਬਹੁਤ ਸੈਂਸਿਟਿਵ ਆ, ਬਹੁਤ ਸਾਰੀਆਂ ਸਮੱਸਿਆ ਤੁਸੀਂ ਆਪਾਂ ਇੱਥੇ ਨਹੀਂ ਡਿਸਕਸ ਕਰਨਾ ਚਾਹੁੰਦੇ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿਸ ਤਰੀਕੇ ਜਾ ਸਕਦੇ। ਪੰਜਾਬ ਜਦੋਂ ਖਲੋਂਦਾ ਵਾ ਫਿਰ ਉਹ ਖਲੋ ਜਾਂਦਾ, ਫਿਰ ਉਹਨੂੰ ਇਦਾਂ ਦੀ ਧਮਕੀਆਂ ਨਹੀਂ ਬਣਦੀਆਂ। ਪਤਾ ਨਹੀਂ ਕਿਸ ਤਾਕਤ ਦੇ ਤੌਰ ਦੇ ਉੱਤੇ ਜਾਂ ਉਹਨਾਂ ਨੂੰ ਭੇਜਿਆ ਗਿਆ ਹੈ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹ ਬੀਬੀਐਮ ਦਾ ਚੇਅਰਮੈਨ ਦਾ ਇੱਕ ਰੋਲ ਨਿਊਟਰਲ ਦਾ ਹੋਣਾ ਚਾਹੀਦਾ ਹੈ, ਉਹਨਾਂ ਸਟੇਕ ਹੋਲਡਰ ਜਿਹੜੇ ਆ ਉਹਨਾਂ ਲਈ ਬਰਾਬਰ ਹੈ, ਕਿਉਂ ਪਾਰਟੀਜ਼ਨ ਰੋਲ ਪਲੇ ਕਰਦੇ ਆ?
ਬਿਲਕੁਲ।
ਤੋ ਇਸ ਕਰਕੇ ਬਹੁਤ ਅਨਫੋਰਚੂਨੇਟ ਹੈਗਾ। ਇਸ ਕਿਸਮ ਦੀ ਜਿਹੜੀ ਬਿਟਰਨੈਸ ਆ ਦੋਵਾਂ ਸਟੇਟਾਂ ਦੇ ਵਿੱਚ ਬਿਟਰਨੈਸ ਪੈਦਾ ਕਰੂਗੀ, ਜਿਹੜੀ ਥੋੜੀ ਬਹੁਤੀ ਕਿਸਾਨੀ ਦੇ ਵਿੱਚ ਖਾਸ ਕਰਕੇ ਰਾਇਆਮਾ ਬਣਿਆ ਵਾ ਉਹਦੇ ਸਮੱਸਿਆ ਖੜੀ ਹੋ ਸਕਦੀ ਆ।
ਜੀ।
ਤੇ ਇਹਦੇ ਨਾਲ ਹੋਊਗਾ ਕਿ ਓਵਰਆਲ ਜਿਹੜਾ ਦੇਸ਼ ਦਾ ਹਾਲਾਤ ਵਾ ਜਾਂ ਪੰਜਾਬੀ ਲੋਕਾਂ ਦਾ ਬਾਹਰਲੇ ਸੂਬਿਆਂ ਵਿੱਚ ਵਸੇ ਹੋਏ ਪੰਜਾਬੀਆਂ ਤੇ ਉੱਥੋਂ ਦੀ ਜਨਤਾ ਦੀ ਜਿਹੜੀ ਉਹਨਾਂ ਪ੍ਰਤੀ ਹੋ ਸਕਦਾ ਕੋਈ ਹੋਰ ਕਿਸਮ ਦੀ ਜਿਹੜੀ ਆ ਸੋਚ ਪੈਦਾ ਹੋ ਜਾਵੇ, ਜਿਸ ਕਿਸਮ ਦਾ ਏਜੰਡਾ ਬਣਾ, ਜਿਸ ਕਿਸਮ ਦਾ ਪ੍ਰਚਾਰ ਕਰਦੇ ਆ।
ਜੀ।
ਤਾਂ ਇਹ ਮਸਲੇ ਜੇ ਕਨਸਟੀਟਿਊਸ਼ਨ ਤਰੀਕੇ ਨਾਲ, ਕੋਰਟ ਹੈਗੀ ਉਹਦੇ ਤਰੀਕੇ ਦੇ ਨਾਲ, ਜਾਂ ਬੈਠ ਕੇ ਮਿਲ ਬੈਠ ਕੇ, ਧੱਕੇ ਨਾਲ ਨਾ ਤਾਂ ਪੰਜਾਬ ਨੇ ਕੁਝ ਦੇਣਾ ਹੀ ਆ ਤੇ ਨਾ ਉਹ ਲੈ ਹੀ ਸਕਦੇ।
ਜੀ।
ਹਾਂ, ਲੈ ਜਾਣਗੇ ਫਿਰ ਉਹਦੇ ਕਨਸੀਕੁਐਂਸ ਜਿਹੜੇ ਆ ਨਾ ਉਹ ਚੰਗੇ ਨਹੀਂ ਹੁੰਦੇ, ਪੰਜਾਬ ਵਾਸਤੇ ਵੀ ਉਹਨਾਂ ਵਾਸਤੇ ਵੀ ਠੀਕ ਨਹੀਂ ਹੋਣਗੇ।
ਬਿਲਕੁਲ।
ਚੰਗੀ ਗੱਲ ਆ ਕਿ ਬੈਠ ਕੇ ਗੱਲ ਕਰਨ ਔਰ ਇਹਦਾ ਕੋਈ ਹੱਲ ਜਿਹੜਾ ਹੈਗਾ ਉਸ ਤਰੀਕੇ ਨਾਲ ਕੱਢਣ।
ਬਿਲਕੁਲ, ਦੇਖੋ ਰਾਜ ਧਰਮ ਨਿਭਾਉਣਾ ਚਾਹੀਦਾ, ਪਰ ਜਿਹੜੇ ਧਰਮਾਂ ਵਾਲੇ ਨੇ ਉਹ ਵੀ ਆਪਣਾ ਰਾਜ ਸੱਤਾ ਦਾ ਧਰਮ ਨਿਭਾ ਰਹੇ ਨੇ। ਪਾਕਿਸਤਾਨ ਦੇ ਹਮਲਿਆਂ ਦੇ ਮੁਤਲਕ ਭਾਰਤੀ ਵਿਦੇਸ਼ ਸਕੱਤਰ ਮਿਸਟਰ ਮਿਸ਼ਰੀ ਸਾਹਿਬ ਨੇ ਤਸਵੀਰਾਂ ਜਨਤਕ ਕੀਤੀਆਂ ਨੇ ਕਿ ਇੱਕ ਕਿਸੇ ਦੇ ਮ੍ਰਿਤਕ ਦੇ ਜਨਾਜ਼ੇ ਦੀ ਰਸਮ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਫੌਜ ਨਾਲ ਮੌਜੂਦ ਹੈ। ਲਸ਼ਕਰ ਦੇ ਇੱਕ ਚਰਚਿਤ ਅੱਤਵਾਦੀ ਨੇ ਜਮਾਜ਼ੇ ਦੀ ਨਮਾਜ਼ੇ ਜਨਾਜ਼ੇ ਦੀ ਨਮਾਜ਼ ਅਦਾ ਕੀਤੀ ਹੈ, ਜਿਸ ਵਿੱਚ ਆਰਮੀ ਦੇ ਉੱਚ ਅਫਸਰ ਤੇ ਸ਼ਾਹਬਾਜ਼ ਸ਼ਰੀਫ ਵਗੈਰਾ ਤਾਂ ਜਨਰਲ ਮੁਨੀਰ ਵਗੈਰਾ ਖੜ੍ਹੇ ਨੇ। ਇਸ ਦੌਰਾਨ ਇਹ ਇਸ ਕਾਂਡ ਦੇ ਵਿੱਚ ਮਾਰੇ ਗਏ ਕਿਸੇ ਵਿਅਕਤੀ ਦਾ ਸਿਲਸਿਲਾ ਸੀ, ਜਿਸ ਦੇ ਵਿੱਚ ਆਪਰੇਸ਼ਨ ਸੰਧੂਰ ਦੇ ਦੌਰਾਨ ਅਜਿਹਾ ਕੌਣ ਵਿਅਕਤੀ ਮਾਰਿਆ ਗਿਆ ਜਿਸ ਦੇ ਜਨਾਜ਼ੇ ਦੇ ਵਿੱਚ ਆਰਮੀ ਦੇ ਜਨਰਲ ਆਸਫ ਮੁਨੀਰ ਨੂੰ ਪਹੁੰਚਣਾ ਪਿਆ, ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਪਾਕਿਸਤਾਨ ਨੂੰ ਪਹੁੰਚਣਾ ਪਿਆ। ਲਸ਼ਕਰ ਦੇ ਅੱਤਵਾਦੀ ਨੇ ਜਮਾਜ਼ੇ ਦੀ ਜਨਾਜ਼ੇ ਦੀ ਸੌਰੀ ਰਸਮ ਅਦਾ ਕੀਤੀ। ਲਾਹੌਰ ਦੇ ਵਿੱਚ ਕਿਉਂ ਹੋਈ ਇਹ ਐਮਰਜੈਂਸੀ ਮੀਟਿੰਗ? ਦੱਸਿਆ ਜਾ ਰਿਹਾ ਪ੍ਰੋਫੈਸਰ ਸੇਖੋਂ ਸਾਹਿਬ ਕਿ ਪਾਕਿਸਤਾਨ ਦੇ ਡੇਲੀ ਅਖਬਾਰ ਅਖਬਾਰ ਦਾ ਡੇਲੀ ਐਕਸਪ੍ਰੈਸ ਨੇ ਜਾਣਕਾਰੀ ਦਿੱਤੀ ਹੈ ਕਿ ਅਖਬਾਰ ਦੇ ਮੁਤਾਬਕ ਭਾਰਤ ਦੇ ਇਸ ਸੰਧੂਰ ਆਪਰੇਸ਼ਨ ਦੇ ਵਿੱਚ ਲੈਫਟੀਨੈਂਟ ਕਰਨਲ ਜ਼ਹੀਰ ਅਬਾਸ ਤੁਰੀ ਦਾ ਜਿਹੜਾ ਬੇਟਾ ਸੀ ਇਲਤਜ਼ਾ ਅਬਾਸ, ਉਹ ਮਾਰਿਆ ਗਿਆ। ਪਾਕਿਸਤਾਨ ਅਧਿਕਾਰਤ ਕਸ਼ਮੀਰ, ਪਾਕਿਸਤਾਨ ਦੇ ਕਬਜ਼ੇ ਹੇਠਲੇ ਕਸ਼ਮੀਰ ਪੀਓਕੇ ਦੇ ਦਾਰਾਵੜੀ ਦੇ ਵਿੱਚ ਇਰਤਜ਼ਾ ਦੇ ਜਨਾਜ਼ੇ ਦੀ ਰਸਮ ਸੀ, ਨਮਾਜ਼ ਸੀ, ਜਿਸ ਦੌਰਾਨ ਪਾਕਿਸਤਾਨੀ ਪ੍ਰਧਾਨ ਮੰਤਰੀ ਸ਼ਾਹਬਾਜ਼ ਸ਼ਰੀਫ ਹਾਜ਼ਰ ਨੇ।
ਰਾਸ਼ਟਰਪਤੀ ਆਸਫ ਅਲੀ ਜ਼ਰਦਾਰੀ ਤੇ ਆਰਮੀ ਚੀਫ ਆਸਮ ਮੁਨੀਰ ਸਮੇਤ ਕਈ ਲੋਕ ਉੱਥੇ ਹਾਜ਼ਰ ਨੇ। ਸੋ ਇਸ ਤਰ੍ਹਾਂ ਮਤਲਬ ਇੱਕ ਘਟਨਾ ਦੇ ਵਿੱਚ ਮਾਰਿਆ ਗਿਆ ਵਿਅਕਤੀ ਤੇ ਉਸ ਦੌਰਾਨ ਪਾਕਿਸਤਾਨ ਦੇ ਸਦਰ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦਾ ਪੁੱਜਣਾ, ਸਵਾਲ ਤਾਂ ਖੜ੍ਹੇ ਹੁੰਦੇ ਨੇ ਕਿ ਇਹ ਲੋਕ ਕਿਸ ਤਰ੍ਹਾਂ ਦਹਿਸ਼ਤਗਰਦੀ ਦੀ ਪੁਸ਼ਤ ਪਨਾਹੀ ਕਰ ਰਹੇ ਨੇ। ਤੇ ਡਾਕਟਰ ਸਾਹਿਬ, ਜਾਂਦੇ ਜਾਂਦੇ ਸੰਖੇਪ ਸੰਖੇਪ 'ਚ ਕਮੈਂਟ ਕੋਈ ਜ਼ਰੂਰ ਆਵਾਮ ਦੇ ਨਾਂ ਤੇ ਦਿਓ। ਲੋਕੀ ਜਮ੍ਹਾਂਖੋਰੀ ਕਰ ਰਹੇ ਨੇ ਤੇ ਕੋਈ ਇੰਨਾ ਜ਼ਿਆਦਾ ਤਾਦਾਦ ਦੇ ਵਿੱਚ ਰਾਸ਼ਨ ਇਕੱਠਾ ਕਰਨ ਤੁਰ ਪਏ ਨੇ। ਜੇ ਜਿਉਣ ਦਾ ਹੀ ਪਤਾ ਨਹੀਂ ਤੇ ਰਾਸ਼ਨ ਕੀ ਕਰਨਾ, ਕਿਉਂ ਇਹ ਜਮ੍ਹਾਂਖੋਰੀਆਂ ਕੀਤੀਆਂ ਜਾ ਰਹੀਆਂ ਨੇ? ਕਰੋ ਸਮਾਪਤੀਆਂ ਸਰ।
ਪਹਿਲੀ ਗੱਲ ਤਾਂ ਵਾਰ ਜਿਹੜੀ ਹੁੰਦੀ ਆ, ਇਹ ਨਾਨ ਡਿਸਕ੍ਰਿਮੀਨੇਟਰੀ ਹੁੰਦੀ ਆ।
ਜੀ।
ਇਹਦੀ ਕਿਹਨੂੰ ਗੋਲੀ ਦੇ ਅੱਗੇ ਜਿਹੜਾ ਹੁੰਦਾ ਕਿ ਕੌਣ ਆ ਰਿਹਾ ਵਾ, ਉਹ ਤਾਂ ਜਿਹੜਾ ਉਹਦਾ ਬਣ ਗਿਆ ਉਹਨੇ ਬਣ ਜਾਣਾ, ਉਹ ਛੋਟਾ ਵੀ ਹੋ ਸਕਦਾ, ਵੱਡਾ ਵੀ ਹੋ ਸਕਦਾ।
ਬਿਲਕੁਲ।
ਔਰ ਕਰਕੇ ਬਹੁਤ ਜ਼ਿਆਦਾ ਜਿਹੜੀ ਹੈਗੀ ਆ ਦੁਖਦਾਈ ਆ, ਬਹੁਤ ਜ਼ਿਆਦਾ ਪੇਨਫੁਲ ਆ।
ਜੀ।
ਉੱਧਰੋਂ ਮਰਨਾ, ਇੱਧਰੋਂ ਮਰਨਾ, ਮਰ ਕੇ ਇੱਦਾਂ ਮਸਲੇ ਨਹੀਂ ਹੱਲ ਹੁੰਦੇ।
ਜੀ।
ਗੱਲ ਇਹ ਆ ਕਿ ਹੋਰ ਅੱਗੇ ਵਧਣਗੇ।
ਜੀ।
ਪੰਜਾਬ ਉਹਦਾ ਹੈਗਾ, ਪੰਜਾਬ ਦਾ ਬਾਰਡਰ ਬੰਦ ਹੋਇਆ ਹੋਇਆ, ਪੰਜਾਬ ਦੇ ਵਿੱਚ ਬਿਟਰਨੈਸ ਹੈਗੀ ਆ, ਪੰਜਾਬ 'ਚ ਬਹੁਤ ਸਾਰੀ ਸਮੱਸਿਆ ਜਿਹੜੀਆਂ ਪਹਿਲਾਂ ਹੀ ਬਹੁਤ ਸਾਰੀਆਂ ਵਧੀਆ ਹੋਈਆਂ।
ਹੂੰ ਬਿਲਕੁਲ।
ਦੂਸਰੀ ਪੈਨਿਕ ਕ੍ਰੀਏਟ ਹੁੰਦਾ ਨੈਚੁਰਲੀ। ਦੱਸ ਰਹੇ ਸੀਗੇ ਵੀ ਇੱਥੋਂ ਜਿੰਨਾ ਸਮਾਨ ਸੀ ਲੋਕੀ ਪੈ ਗਏ, ਕੱਲ੍ਹ ਹੀ ਕੀਮਤਾਂ ਵਧ ਗਈਆਂ, ਪਰਸੋਂ ਦੇ ਵਿੱਚ ਬਹੁਤ ਸਾਰੀਆਂ ਕੀਮਤਾਂ।
ਹੂੰ
ਲੱਗਦਾ ਇਹ ਹੈ ਕਿ ਜਿਹੜੀ ਹਿੰਦੁਸਤਾਨ ਦੇ ਜਿਹੜਾ ਹੁਣੇ ਮੈਂ ਸੁਣ ਰਿਹਾ ਸੀਗਾ, ਜਿਹੜੇ ਵਜ਼ੀਰ ਹੈਗੇ ਆ ਆਪਣੇ ਰੱਖਿਆ ਵਜ਼ੀਰ, ਉਹ ਕਹਿੰਦੇ ਸੀ ਇਹ ਸ਼ੁਰੂਆਤ ਆ, ਇਹ ਕੰਮ ਹੋਊਗਾ।
ਜੀ,
ਇਹਦਾ ਮਤਲਬ ਹੈਗਾ ਕਿ ਅਸੀਂ ਜਿਹੜਾ ਅਸੀਂ ਸੋਚਦੇ ਸੀਗੇ ਕਿ ਸਿਲੈਕਟਿਵ ਹੋਊਗਾ, ਜਿੱਦਾਂ ਬਾਲਾਕੋਟ ਦੇ ਵਿੱਚ ਹੋਇਆ ਸੀਗਾ ਜਾਂ ਕੁਝ ਟਾਰਗੇਟ ਏਰੀਆ ਦੇ ਵਿੱਚ ਹੋਊਗਾ, ਕਰਾਚੀ ਦੇ ਵਿੱਚ ਵੀ ਹੋਇਆ, ਲਾਹੌਰ 'ਚ ਹੋਇਆ, ਕਰਾਚੀ 'ਚ ਹੋਇਆ, ਕਿਉਂਕਿ ਪੁਸ਼ ਬਟਨ ਆ ਸਾਹਿਬ ਇਹ,
ਇੱਕ ਸੇ ਇੱਕ ਸੈਕਿੰਡ ਸਰ, ਜਿਵੇਂ ਪੰਜਾਬ ਚਾਰ ਹਜ਼ਾਰ ਸਾਲ ਤੋਂ ਭਾਵੇਂ ਦਿੱਲੀ ਧੱਕਾ ਕਰੇ ਤੇ ਭਾਵੇਂ ਬਾਹਰੀ ਧੱਕਾ ਕਰਨ, ਪੰਜਾਬ ਹਿੱਕ ਡਾਹੁੰਦਾ। ਪ੍ਰਧਾਨ ਮੰਤਰੀ ਮੋਦੀ ਸਾਹਿਬ ਦੇ ਕਾਲੇ ਕਾਨੂੰਨਾਂ ਨੂੰ ਪੰਜਾਬ ਨੇ ਰੱਦ ਕਰਵਾਇਆ। ਪੰਜਾਬ ਦਿੱਲੀ ਵਾਸਤੇ ਟਰਬਲ ਮੇਕਰ ਹੈ। ਸੋ ਇਸ ਕਰਕੇ ਪੰਜਾਬ ਕਈ ਮਾਮਲਿਆਂ 'ਚ ਚੁੱਭਦਾ ਵੀ ਹੈ। ਪੰਜਾਬ ਦਾ ਲੱਕ ਤੋੜਨਾ ਕਈ ਮਾਮਲਿਆਂ 'ਚ ਜ਼ਰੂਰੀ ਵੀ ਹੈ ਸਲਤਨਤਾਂ ਦੇ ਵਾਸਤੇ।
ਪਰ ਉਹ ਤਰੀਕਾ ਲੱਭ ਲਿਆ ਨਾ। ਤੁਸੀਂ ਦੇਖੋ ਪਾਰਟੀਆਂ ਤੋੜੀਆਂ ਗਈਆਂ ਆ, ਜਿਹੜੇ ਕਿਸਾਨ ਜਥੇਬੰਦੀਆਂ ਕਿੰਨਾ ਏਕਾ ਬਣਿਆ ਸੀ, ਉਹਦੇ ਵਿੱਚ ਕਿਸ ਕਿਸਮ ਦੇ ਸਵਾਲ ਖੜੇ ਹੋ ਗਏ, ਇਹਦੇ ਵਿੱਚੋਂ ਸਿਸਟਮ ਵੀ ਹੈ ਨਾ
ਲੱਭ ਲਿਆ। ਇੰਨਾ ਅਸਲਾ ਪੰਜਾਬ 'ਚ ਆ ਰਿਹਾ, ਗੈਂਗਸਟਰ ਇੰਨੇ ਤੁਰੇ ਫਿਰਦੇ ਨੇ, ਸਾਰਾ ਯੂਪੀ ਐਮਪੀ ਤੋਂ ਪਾਕਿਸਤਾਨ ਤੋਂ ਅਸਲਾ ਆ ਰਿਹਾ।
ਪੰਜਾਬ ਨਾ, ਪੰਜਾਬ ਐਕਸਪੈਰੀਮੈਂਟ ਫਿਰ ਦੁਬਾਰਾ ਐਕਸਪੈਰੀਮੈਂਟ ਹੋ ਰਿਹਾ, ਬਾਰ-ਬਾਰ ਜਿਹੜਾ ਐਕਸਪੈਰੀਮੈਂਟ ਹੋ ਰਿਹਾ ਵਾ ਪੰਜਾਬ, ਇਸੇ ਕਰਕੇ ਹੈਗਾ ਕਿ ਹੌਲੀ ਹੌਲੀ ਵੀਕ ਹੋ ਰਿਹਾ।
ਹੂੰ ਹੂੰ
ਵੋਇਸ ਵੀ ਕਿਸਾਨੀ ਨੇ ਚੁੱਕਿਆ ਉਹਦੇ ਵਿੱਚੋਂ ਆਣ ਕੇ। ਬਾਕੀ ਤੁਸੀਂ ਨਸ਼ੇ ਦੇ ਨਾਲ ਜਵਾਨੀ ਦਾ ਕੀ ਹਾਲ ਵਾ, ਇਹ ਜਵਾਨੀ ਵਿੱਚੋਂ ਹੈ ਲਿਟਰੇਸੀ ਵਾਲਾ ਕਿਹੜਾ ਪਾਸਾ ਹੈਗਾ, ਅਸੀਂ ਮਤਲਬ ਕਿਸੇ ਪਾਸੇ ਵੀ ਨਿਕਲ ਜੋਗੇ ਨਹੀਂ ਹੈਗੇ।
ਜੀ ਬਿਲਕੁਲ, ਹੂੰ
ਜੇ ਬਾਹਰ ਜਾਂਦੇ ਸੀ ਲੋਕੀ, ਉਹ ਵੀ ਪਾਸਾ ਬੰਦ ਹੋ ਗਿਆ।
ਬੰਦ ਹੋ ਗਿਆ।
ਤੇ ਇਹ ਸਮੱਸਿਆ ਨਾ ਪੰਜਾਬ, ਇਹ ਗੱਲ ਜ਼ਰੂਰ ਹੈਗੀ ਆ ਕਿ ਪੰਜਾਬ ਦੇ ਵਿੱਚ ਜਿੱਦਾਂ ਸਤਪਾਲ ਮਲਕ ਸਾਹਿਬ ਦੀ ਇਹ ਗੱਲ ਮੈਨੂੰ ਬਹੁਤ ਚੰਗੀ ਲੱਗਦੀ ਆ ਕਿ ਕਹਿੰਦੇ ਮੈਂ ਉਹਨਾਂ ਨੂੰ ਕਿਹਾ ਕਿ ਜਦੋਂ ਇਹ ਤਿੰਨ ਸੌ ਇਹਨਾਂ ਦੀ ਗਿਣਤੀ ਸੀ, ਘੋੜਿਆਂ ਤੇ ਰਹਿੰਦੇ ਹੁੰਦੇ ਸੀ, ਉਦੋਂ ਵੀ ਇਹਨਾਂ ਨੇ ਇਹ ਨਹੀਂ ਸੀ ਮੰਨੇ, ਇਹ ਨਹੀਂ ਮੰਨਦੇ ਹੁੰਦੇ।
ਹੂੰ ਹੂੰ
ਇਹ ਫੇਰ ਮੁੜ ਕੇ ਕਿਤੇ ਨਾ ਕਿਤੇ ਜਿੱਦਾਂ ਉਹ ਪਾਸ਼ ਦੀ ਕਵਿਤਾ ਸੀਗੀ ਕਿ ਮੈਂ ਘਾਹ ਹਾਂ ਹੈ ਤੇ ਫਿਰ ਮੈਂ ਉਹ ਗਾਊਂਗਾ ਜਿੰਨਾ ਮਰਜ਼ੀ ਉਹਦੇ ਤੁਸੀਂ ਕਰ ਲਓ, ਉਹਦੇ ਵਿੱਚੋਂ ਹੈ ਕਰ ਲਓ।
ਬਿਲਕੁਲ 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 ਸਰ,
ਪੰਜਾਬ ਦੀ ਇਹ ਤਸਵੀਰ ਹੈਗੀ ਆ, ਔਰ ਖਾਸ ਕਰਕੇ ਰਹਿਣ ਵਾਲਾ ਇਤਿਹਾਸ ਹੈ, ਤਸਵੀਰ ਹੈ, ਸੱਭਿਆਚਾਰ ਹੈ।
ਬਿਲਕੁਲ।
ਤੇ ਦਿੱਲੀ ਕੋਈ ਵੀ ਦਰਬਾਰ ਹੋਵੇ, ਉਹਦੇ ਖਿਲਾਫ ਰੈਜ਼ਿਸਟੈਂਸ ਦਾ ਜਿਹੜਾ ਇਹਨਾਂ ਦਾ ਮਾਦਾ ਹੈ, ਉਹ ਡੀਐਨਏ ਹੈ, ਉਹ ਰਹਿੰਦਾ ਬੜੇ ਲੰਮੇ ਸਮੇਂ ਤੱਕ।
ਹੂੰ
ਇਸ ਕਰਕੇ ਪਰ ਉਹਦੇ ਨਾਲ Tiwana ਸਾਹਿਬ ਕਿ ਟੈਕਨੋਲੋਜੀ ਦੇ ਦੌਰ ਦੇ ਵਿੱਚ ਜਿੰਨਾ ਅੱਗੇ ਵਧਣਾ ਬਹੁਤ ਅੱਗੇ ਵੱਧ ਜਾਂਦੇ ਆ, ਜਿਹੜੇ ਪਿੱਛੇ ਰਹਿ ਜਾਂਦੇ ਆ ਉਹਨਾਂ ਦਾ ਅਗਲੇ ਪਾਸੇ ਨਾਲ ਜੁੜਨਾ ਜਿਹੜਾ ਨਾ ਉਹ ਕਾਫੀ ਮੁਸ਼ਕਲ ਹੋ ਜਾਂਦਾ।
ਬਿਲਕੁਲ ਬਿਲਕੁਲ ਸਰ,
ਸਮੱਸਿਆ ਇਹ ਆ, ਤੁਸੀਂ ਬਹੁਤ ਪਿੱਛੇ ਰਹਿ ਜਾਂਦੇ ਜੋ, ਉਹ ਸਾਡੇ ਲਈ ਤਕਲੀਫ ਹੈਗੀ। ਅੱਗੇ ਪਹਿਲਾਂ ਹੀ ਅਸੀਂ ਹਰ ਪੱਖੋਂ ਪਿੱਛੇ ਰਹਿ ਗਏ ਹਾਂ, ਸਾਡੀ ਇੰਪਲੋਇਮੈਂਟ ਪੱਖੋਂ ਅਸੀਂ ਪਿੱਛੇ ਹਾਂ। ਨੈਸ਼ਨਲ ਲੈਵਲ ਦੇ ਉੱਤੇ ਤੁਸੀਂ ਦੇਖੋ ਹੁਣ ਯੂਪੀਐਸਸੀ ਦਾ ਆਇਆ ਸੀ, ਸਾਡੇ ਓਨੇ ਲੋਕ ਉਹਦੇ ਵਿੱਚ ਨਹੀਂ ਆ ਸਕੇ ਹੈ।
ਬਿਲਕੁਲ
ਹੋਰ ਵੀ ਮਤਲਬ ਇਹ ਸਾਰਾ ਪਾਸਾ ਇਸ ਕਿਸਮ ਦਾ ਹੋ ਰਿਹਾ। ਇਸ ਕਰਕੇ ਲੱਗਦਾ ਕਿ ਪੰਜਾਬ ਦੇ ਵਿੱਚ ਇਸ ਕਿਸਮ ਦੇ ਹਾਲਾਤ ਹੋਰ ਜਿਹੜੇ ਖਾਸ ਕਰਕੇ ਸਾਡੇ ਲਈ ਸਮੱਸਿਆ ਪੈਦਾ ਕਰਦੇ ਜਿਹੜੇ ਨਹੀਂ।
ਜੀ ਸਰ। ਉਮੀਦ ਕਰਦੇ ਹਾਂ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਸੋ ਪੰਜਾਬ ਦੇ ਵਸੰਦੇ ਜ਼ਰੂਰ ਮਾਨਵਤਾ ਦੀ ਗੱਲ ਕਰਨ, ਗਲਤ ਚੀਜ਼ਾਂ ਦੀ ਮੁਖਾਲਫਤ ਕਰਨ। ਸੋ ਪ੍ਰੋਫੈਸਰ ਸੇਖੋਂ ਸਾਹਿਬ, ਬਹੁਤ ਬਹੁਤ ਧੰਨਵਾਦ, ਦਿਓ ਆਗਿਆ। ਸਤਿ ਸ਼੍ਰੀ ਅਕਾਲ ਸਰ। ਮਿਹਰਬਾਨੀ ਸਰ, ਧੰਨਵਾਦ।